ਪਹਿਲਾਂ ਇਹ ਕਹਿੰਦੇ ਸੀ ਵੀ ਕੁੜੀ ਬਾਹਰ ਜਾ ਕੇ ਆਊ ਫੇਰ ਵਿਆਹ ਕਰਾਂਗੇ। ਵਿਆਹ ਤੋਂ ਬਾਅਦ 1.5 ਮਹੀਨਾ ਇੱਥੇ ਰਹਿੰਦੀ ਆ ਮੇਰੇ ਕੋਲੇ। ਚਲ ਸਾਨੂੰ ਵੀ ਇਦਾਂ ਸੀਗਾ ਵੀ ਐਂ ਕਰਕੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਕਰੀਏ ਵੀ ਕੱਲ੍ਹ ਨੂੰ ਕੋਈ 19 21 ਨਾ ਹੋਵੇ। ਖਾਣ ਦੀ ਮੈਨੂੰ ਕੀ ਲੋੜ ਆ?
ਅੱਛਾ, ਕੁੜੀ ਕਹਿੰਦੀ ਵੀ ਮੈਨੂੰ ਮੁੰਡਾ ਨਹੀਂ ਸੋਹਣਾ ਲੱਗਦਾ।
ਰਿਕਾਰਡਿੰਗਾਂ ਸਾਰਿਆਂ ਨੇ ਸੁਣਿਆ, ਸ਼ਰੇਆਮ ਤਾਂ ਮੁੱਕਰੀ ਜਾਂਦੀ ਆ, ਮੈਨੂੰ ਮੁੰਡਾ ਨਹੀਂ ਪਸੰਦ, ਮੈਨੂੰ ਮੁੰਡਾ ਨਹੀਂ ਸੋਹਣਾ ਲੱਗਦਾ।
ਨਾਲੇ ਜੇ
ਜੇ ਕਿਤੇ ਮੁੰਡਾ ਚੱਜ ਦਾ ਹੁੰਦਾ, ਮੈਨੂੰ ਮਾੜੀ ਬਣਨ ਦੀ ਲੋੜ ਹੀ ਨਹੀਂ ਸੀਗੀ।
ਮੁੰਡੇ 'ਚ ਨੁਕਸ ਦਾ ਦੱਸ ਦੇ ਕੀ ਆ,
ਸਾਰੇ ਨੁਕਸ ਹੀ ਨੁਕਸ, ਮੁੰਡਾ ਭਰੇ ਹੀ ਨੁਕਸਾਂ ਨਾਲ ਆ। ਕੋਈ ਹੋਰ ਕੁੜੀ, ਮੈਂ ਤਾਂ ਕਹਿੰਦੀ ਹਾਂ ਕੁੜੀ ਤੇਰੇ ਕੋਈ ਸਾਲ ਕੱਟ ਜੇ ਨਾ, ਕੋਈ ਹੋਰ ਵਿਆਹ, ਸ਼ੁਕਰ ਹੋਊਗੀ।
ਕੀ ਨੁਕਸ ਆ? ਦੱਸ ਵੀ ਨੁਕਸ ਹੈ ਕੀ ਆ? ਨੁਕਸ ਤੈਨੂੰ ਦੱਸਣਾ ਹੀ ਨਹੀਂ ਆਉਂਦਾ। ਅਸੀਂ ਤਾਂ ਤੇਰੇ 'ਚ ਨੁਕਸ ਲੈ, ਮੈਂ 100 ਨੁਕਸ ਕੱਢਦਾ ਤੇਰੇ 'ਚ, ਤੇ ਤੂੰ ਮੇਰੇ ਨੁਕਸ ਦੱਸ ਕੀ ਹੈ?
ਤੇਰੇ ਤੋਂ ਪੁੱਛਣ ਦੀ ਲੋੜ ਨਹੀਂ ਮੈਨੂੰ ਵੀ ਮੇਰੇ ਚ ਕੀ ਨੁਕਸ ਆ।
ਵੀ ਤੂੰ ਤਾਂ ਵਧੀਆ ਚੱਲ ਮੈਨੂੰ, ਹਾਂ ਤੂੰ ਤਾਂ ਕਰਦਾ ਵਧੀਆ ਮੇਰਾ ਤੇ ਮੈਥੋਂ ਨਹੀਂ ਹੁੰਦਾ, ਤੂੰ ਤਾਂ ਐਂ ਆਂਦੀ ਹੁੰਦੀ ਸੀ ਮੈਨੂੰ।
ਹੁਣ ਬੰਦੇ ਨੂੰ ਉੱਤੋਂ ਉੱਤੋਂ ਤਾਂ ਬਥੇਰਾ ਕੁਛ ਕਹਿਣਾ ਪੈਂਦਾ ਆ।
ਸ਼ਗਨ ਮੌਕੇ ਹੀ ਦੱਸ ਦਿੰਦੀ, ਉਦੋਂ ਨਾਲ ਕਾਹਤੋਂ ਬਹਿੰਦੀ ਸੀ, ਨਾਲ ਹੱਥ ਕਾ ਫੜ ਕੇ ਉਦੋਂ ਕਾਹਤੋਂ ਬਹਿੰਦੀ ਸੀ?
ਕਿਸੇ ਵੀ ਫੋਟੋ 'ਚ ਵੇਖ ਲਈ, ਠੀਕ ਆ, ਉਹ 'ਚ ਮੇਰਾ ਹੱਥ ਕਦੇ ਵੀ ਤੇਰੇ ਹੱਥ ਨਾਲ ਨਹੀਂ ਫੜਿਆ ਵਾ, ਤੂੰ ਮੇਰਾ ਹੱਥ ਫੜਿਆ ਹੋਇਆ।
ਤੇ ਅੱਛਾ ਤੇਰੇ
ਇਹ ਚੀਜ਼ ਕੱਲੇ ਕੱਲੇ ਬੰਦੇ ਨੇ ਕਹੀ ਸੀ ਵੀ ਮੈਂ ਤੇਰਾ ਹੱਥ ਨਹੀਂ ਫੜਿਆ, ਤੂੰ ਹੱਥ ਫੜਿਆ ਹੋਇਆ ਮੇਰਾ ਹਰ ਥਾਂ ਤੇ।
ਤੇ ਅੱਛਾ ਤੇਰੀ ਬੇਈਮਾਨੀ ਸੀ, ਉਦੋਂ ਵੀ ਤੇਰੇ ਮਨ 'ਚ ਇਹੀ ਚੱਲੀ ਜਾਂਦਾ ਸੀ ਵੀ ਮੈਂ ਇਹਦੇ ਨਾਲ ਨਹੀਂ ਰਹਿਣਾ,
ਮੇਰੇ ਉਦੋਂ ਦਿਮਾਗ 'ਚ ਇਹੋ ਜਿਹਾ ਕੁਛ ਨਹੀਂ ਸੀਗਾ।
ਤੇ ਫਿਰ ਤੂੰ ਹੱਥ ਨਹੀਂ ਫੜਿਆ ਸੀ, ਨਾਲੇ ਆਪ ਹੀ ਤਾਂ ਕਹੀ ਨਹੀਂ ਮੈਂ ਕਿਹੜਾ ਫੜਿਆ ਸੀ।
ਮੈਂ ਆਪਦਾ ਫੋਨ ਕੱਟਣ ਲੱਗੀ ਆ, ਮੈਂ ਇੰਡੀਆ ਵਾਪਸ ਨਹੀਂ ਆਉਣਾ।
ਇਹਦੇ ਜੀ ਪਹਿਲਾਂ ਵਿਆਹ ਤੋਂ ਪਹਿਲਾਂ ਵੀ ਇਹਦੇ ਰਿਲੇਸ਼ਨ ਸੀਗੇ, ਜਿਹੜਾ ਹੁਣ ਪਤਾ ਲੱਗਿਆ।
ਅੱਛਾ,
ਇੱਥੇ ਕਾਲਜ ਦੇ ਵਿੱਚ ਇਦਾਂ ਦੱਸਦੀ ਸੀ ਵੀ ਮੈਂ ਤਾਂ ਵਿਆਹੀ ਨਹੀਂ। 2 ਮਹੀਨੇ ਡਿਪਰੈਸ਼ਨ 'ਚ ਰਿਹਾ, ਗੋਲੀਆਂ ਵੀ ਖਾਧੀਆਂ ਡਿਪਰੈਸ਼ਨ ਦੀਆਂ, 2 ਮਹੀਨੇ ਮੈਂ ਕਮਰੇ 'ਚੋਂ ਬਾਹਰ ਨਹੀਂ ਨਿਕਲਿਆ, ਜੋ ਮੇਰੇ ਹਾਲਾਤ ਸੀਗੇ।
ਠੀਕ। ਹੂੰ ਹੂੰ
ਮੈਂ ਕਿਹਾ ਚਲੋ ਜੋ ਠੱਗੀ ਮਾਰੀ ਹੈ ਮੇਰੇ ਪੈਸੇ ਦੇ ਦਿਓ ਤੁਸੀਂ ਜਿੰਨੇ ਲੱਗੇ ਆ।
ਹੂੰ ਹੂੰ ਕਿੰਨੇ ਪੈਸੇ ਕਿੰਨੇ ਲੱਗੇ ਟੋਟਲ ਤੁਹਾਡੇ?
ਮੇਰਾ ਜੀ ਟੋਟਲ 45 ਲੱਖ ਰੁਪਈਆ ਲੱਗਿਆ, 8 ਤੋਂ 9 ਲੱਖ ਰੁਪਈਆ ਜਾਣੀ ਵਿਆਹ 'ਤੇ ਲੱਗਿਆ, 35 ਤੋਂ 36 ਲੱਖ ਰੁਪਈਆ ਇਹਦੀਆਂ ਦੋ ਕਾਲਜਾਂ ਦੀਆਂ ਫੀਸਾਂ, ਇਹ ਟਿਕਟ, ਸਾਰਾ ਕੁਝ ਖਰਚਾ ਮੈਂ।
ਜੀ ਜੀ।
ਤਾਂ ਪੈਸੇ ਉਹ ਕਹਿੰਦੇ ਤੁਹਾਡੇ ਤਾਂ ਲੱਗੇ ਹੀ ਨਹੀਂ ਇੰਨੇ, 10 ਲੱਖ ਲੱਗਿਆ, 15 ਲੱਖ ਲੱਗਿਆ। ਮੈਂ ਇੱਥੇ 45 ਲੱਖ ਦੇ ਟੋਟਲ ਪ੍ਰੂਫ ਆ ਮੇਰੇ ਕੋਲੇ, ਕੱਲੀਆਂ ਕੱਲੀਆਂ ਸਟੇਟਮੈਂਟ ਆ ਮੇਰੇ ਕੋਲੇ, ਕੱਲਾ ਕੱਲਾ ਬਿੱਲ ਪਿਆ। ਪੈਸੇ ਕੌਣ ਦੇਊਗਾ ਸਿਮਰਨ?
ਹਾਂ, ਜਾਂ ਪੈਸੇ ਦੇ ਦੇ, ਮੈਂ ਤਲਾਕ ਮੈਂ ਬਣਾ ਲੈਣਾ ਜਾ ਕੇ।
ਪੈਸੇ ਤਾਂ ਦੱਸ ਦੇ ਹੁਣ ਕੌਣ ਦੇਊਗਾ, ਦੱਸਦੀ ਨਹੀਂ ਹੁਣ।
ਕਿਉਂ ਗੱਲ ਕਰਾਂ, ਇਹ ਮੇਰੇ ਕੀ ਲੱਗਦੇ, ਮੈਂ ਇਹਨਾਂ ਦੇ ਸਾਹਮਣੇ ਕਿਉਂ ਗੱਲ ਕਰਾਂ?
ਕੀ ਲੱਗਦੇ ਕਿਉਂ ਨਹੀਂ? ਨਹੀਂ ਲੱਗਦੇ ਕਿਉਂ ਨਹੀਂ ਗੇ?
ਮੇਰੇ ਨੀ ਕੁਛ ਲੱਗਦੇ ਲੁੱਗਦੇ।
ਇਹਦੇ ਕੁੜੀ ਦੇ ਮਾਂ ਤੇ ਪਿਓ ਤੇ ਤੇ ਕੁੜੀ ਤੇ ਇਹਨਾਂ ਤੇ 420 ਦਾ ਪਰਚਾ ਦਰਜ ਹੈ।
ਇਹਨਾਂ ਕਹਾਣੀਆਂ ਦੇ ਮਗਰ ਸਭ ਤੋਂ ਜ਼ਿਆਦਾ ਮਤਲਬ ਜੇ ਕੋਈ ਗੱਲ ਨਿਕਲ ਸਿੱਟਾ ਨਿਕਲਦਾ ਤਾਂ ਨਜਾਇਜ਼ ਰਿਸ਼ਤਿਆਂ ਦਾ ਹੀ ਨਿਕਲਦੀ ਹੈ।
ਨਜਾਇਜ਼ ਰਿਸ਼ਤਾਂ ਦਾ, ਮਾਂ ਪਿਓ ਦੀ ਕੁੜੀਆਂ ਨੂੰ ਜ਼ਿਆਦਾ ਖੁੱਲ੍ਹ, ਇਹ ਕਾਰਨ ਹੈ ਇਹਦਾ ਮੇਨ।
ਕਿਤੇ ਨਾ ਕਿਤੇ ਮਹਿਸੂਸ ਹੁੰਦਾ ਵੀ ਜਿਵੇਂ ਵੂਮਨ ਕਮਿਸ਼ਨ ਹੈ, ਕੋਈ ਮਰਦ ਕਮਿਸ਼ਨ ਵੀ ਬਣਨਾ ਚਾਹੀਦਾ।
ਤਾਂ ਮੈਂ ਕਹਿਣਾ ਚਾਹੂੰਗਾ ਜ਼ਰੂਰ ਵੀ ਮੁੰਡਿਆਂ ਦੇ ਹੱਕ ਦੇ ਵਿੱਚ ਮੈਨ ਕਮਿਸ਼ਨ ਬਣਨਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Lok Rah TV ਨਾਲ, ਮੈਂ ਹਾਂ ਜਸਵਿੰਦਰ ਸਿੰਘ। ਅੱਜ ਕੱਲ੍ਹ ਪੰਜਾਬ ਅੰਦਰ ਇੱਕ ਨੌਜਵਾਨਾਂ ਵਿੱਚ ਖੌਫ ਪਾਇਆ ਜਾ ਰਿਹਾ ਹੈ। ਨੌਜਵਾਨਾਂ ਵਿੱਚ ਖੌਫ ਹੈ। ਇੱਕ ਫਰੀਦਕੋਟ ਵਿੱਚ ਨੌਜਵਾਨ ਗੁਰਵਿੰਦਰ ਸਿੰਘ ਦੀ ਉਹਦੀ ਪਤਨੀ ਦੁਆਰਾ ਹੱਤਿਆ ਕਰ ਦਿੱਤੀ ਜਾਂਦੀ ਹੈ ਉਹਦੇ ਨਜਾਇਜ਼ ਸੰਬੰਧਾਂ ਦੇ ਚੱਲਦਿਆਂ। ਇਸੇ ਤਰ੍ਹਾਂ ਦੇ ਮਸਲੇ ਜਿਹੜੀਆਂ ਕੁੜੀਆਂ ਵਿਦੇਸ਼ ਜਾਂਦੀਆਂ, ਵਿਦੇਸ਼ ਜਾ ਕੇ ਆਪਦੇ ਪਤੀਆਂ ਨਾਲ ਠੱਗੀਆਂ ਮਾਰ ਜਾਂਦੀਆਂ, ਉਹਨਾਂ ਨੂੰ ਉੱਥੇ ਬੁਲਾਉਂਦੀਆਂ ਨਹੀਂ, ਉਹਨਾਂ ਦੇ ਪੈਸੇ ਦੇ ਸਿਰ 'ਤੇ ਉੱਥੇ ਚਲੀਆਂ ਜਾਂਦੀਆਂ। ਇਸੇ ਤਰ੍ਹਾਂ ਦਾ ਕੇਸ ਸਾਡੇ ਕੋਲੇ ਆਇਆ ਹੈ ਮੋਗਾ ਜ਼ਿਲ੍ਹੇ ਦੇ ਪਿੰਡ ਜੀਤਾ ਸਿੰਘ ਵਾਲੇ ਦੇ ਨੌਜਵਾਨ ਦਾ। ਇਹ ਨੌਜਵਾਨ ਜਿੱਥੇ ਆਪਣੇ ਲਈ ਇਨਸਾਫ ਦੀ ਮੰਗ ਕਰ ਰਿਹਾ ਹੈ, ਇਹ ਇੱਕ ਨਵੀਂ ਉਦਾਹਰਨ ਵੀ ਫਿੱਟ ਕਰ ਰਿਹਾ ਨੌਜਵਾਨ। ਇਹ ਜਿਹੜੇ ਨੌਜਵਾਨ ਆਪਣੀਆਂ ਪਤਨੀਆਂ ਤੋਂ ਠੱਗੀ ਦਾ ਸ਼ਿਕਾਰ ਹੋਇਆ, ਉਹਨਾਂ ਸਾਰੇ ਨੌਜਵਾਨਾਂ ਦੀ ਆਵਾਜ਼ ਵੀ ਬੁਲੰਦ ਕਰ ਰਿਹਾ, ਇੱਕ ਜਥੇਬੰਦੀ ਵੀ ਬਣਾਈ ਹੈ। ਅਸੀਂ ਇਸ ਨੌਜਵਾਨ ਨਾਲ ਗੱਲ ਕਰਾਂਗੇ ਵੀ ਇਹ ਕਿਸ ਤਰ੍ਹਾਂ ਆਪਦੀ ਪਤਨੀ ਹੱਥੋਂ ਠੱਗੀ ਦਾ ਸ਼ਿਕਾਰ ਹੋਇਆ ਤੇ ਉਸ ਤੋਂ ਬਾਅਦ ਇਹਨੇ ਨੌਜਵਾਨਾਂ ਲਈ ਕੀ ਕੀ ਬੀੜੇ ਚੁੱਕੇ ਆ। ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ, ਨਾਮ ਕੀ ਤੁਹਾਡਾ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ, ਪਿੰਡ ਮੇਰਾ ਜੀਤਾ ਸਿੰਘ ਵਾਲਾ।
ਜੀ, ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਦੱਸੋ ਵੀ ਤੁਹਾਡੇ ਨਾਲ ਜਿਹੜਾ ਮਾਮਲਾ ਹੋਇਆ ਤੁਹਾਡੀ ਪਤਨੀ ਦੁਆਰਾ ਠੱਗੀ ਮਾਰਨ ਦਾ, ਉਹ ਸਾਰਾ ਮਾਮਲਾ ਕੀ ਹੈ?
ਮਾਮਲਾ ਜੀ 2023 ਦੇ ਵਿੱਚ ਮੇਰੀ ਦੇਖ ਦਿਖਾਈ ਹੁੰਦੀ ਹੈ, ਜੋ ਰਿਸ਼ਤਾ ਇਹਨਾਂ ਦੇ ਰਿਸ਼ਤੇਦਾਰ ਸਕੇ ਮਾਮੇ ਵੱਲੋਂ ਉਹਨਾਂ ਵੱਲੋਂ ਕਰਵਾਇਆ ਜਾਂਦਾ।
ਜੀ ਜੀ, ਕੁੜੀ ਦੇ ਮਾਮੇ ਵੱਲੋਂ ਕਰਵਾਇਆ।
ਕੁੜੀ ਦੇ ਮਾਮੇ ਵੱਲੋਂ ਜੋ ਸਾਡੇ ਨਾਲ ਦੇ ਪਿੰਡ ਵਿਆਹਿਆ ਸੀ, ਉਹਨਾਂ ਦੀ ਸੱਸ ਵੱਲੋਂ ਉਸੇ ਜਾਣੀ ਰਿਸ਼ਤੇਦਾਰੀ ਸੀ, ਇੱਧਰੋਂ ਸਾਡੀ ਜਾਣ ਪਛਾਣ ਸੀਗੀ।
ਅੱਛਾ। ਜੀ ਜੀ,
ਚਲ ਸਾਨੂੰ ਵੀ ਇੱਦਾਂ ਸੀਗਾ ਵੀ ਐਂ ਕਰਕੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਕਰੀਏ ਵੀ ਕੱਲ੍ਹ ਨੂੰ ਕੋਈ 19 21 ਨਾ ਹੋਵੇ, ਜੋ ਚੀਜ਼ ਮੇਰੇ ਨਾਲ ਹੋ ਚੁੱਕੀ ਹੈ।
ਹੂੰ ਹੂੰ, ਜੀ
ਸਾਡਾ 2023 ਦੇ ਵਿੱਚ ਦੇਖ ਦਿਖਾਈ ਹੁੰਦੀ ਆ। ਇਹ ਤੋਂ ਬਾਅਦ ਇਹਦੇ ਪੀਟੀ 'ਚੋਂ ਸਕੋਰ ਆਏ ਵੇ ਸੀ, ਜੋ ਕਿ ਮੈਂ ਇਹ ਤੋਂ ਬਾਅਦ ਫਾਈਲ ਵਗੈਰਾ ਲਗਵਾਉਣੀ ਸੀ। ਪਹਿਲਾਂ ਇਹ ਕਹਿੰਦੇ ਸੀ ਵੀ ਕੁੜੀ ਬਾਹਰ ਜਾ ਕੇ ਆਊ ਫੇਰ ਵਿਆਹ ਕਰਾਂਗੇ। ਤਾਂ ਇਹ ਤੋਂ ਬਾਅਦ ਮੈਂ ਇਹਨਾਂ ਦੇ ਫਾਦਰ ਸਾਹਿਬ ਦੇ ਅਕਾਊਂਟ ਦੇ ਵਿੱਚ ਪੈਸੇ ਪਾਉਣਾ ਗਾ ਫਾਈਲ ਲਵਾਉਣ ਲਈ, ਤਾਂ ਦੋ ਰਿਫਿਊਜ਼ਲਾਂ ਆਉਂਦੀਆਂ 6, 7, 8 ਮਹੀਨਿਆਂ ਦੇ ਵਿੱਚ, ਵੀਜ਼ਾ ਨਹੀਂ ਆਉਂਦਾ।
ਜੀ ਜੀ, ਹੂੰ
ਇਹ ਤੋਂ ਬਾਅਦ ਮੈਂ ਆਪ ਜਾਣੀ ਅਪਲਾਈ ਕਰਦਾ, ਏਜੰਟ ਲੱਭਦਾ, ਪੈਕੇਜ ਕਰਦਾ, ਕਰਨ ਤੋਂ ਬਾਅਦ ਅਤੇ ਇਹ ਤੋਂ ਬਾਅਦ ਵੀਜ਼ਾ ਆ ਜਾਂਦਾ 2024 ਦੇ ਵਿੱਚ।
ਹੂੰ ਹੂੰ ਹੂੰ
24 ਦੇ ਵਿੱਚ ਵੀਜ਼ਾ ਆਉਣ ਤੋਂ ਬਾਅਦ ਚਲੋ ਦੋਵਾਂ ਪਰਿਵਾਰਾਂ ਦੀ ਸਹਿਮਤੀ ਦੇ ਨਾਲ ਸਾਡਾ ਵਿਆਹ ਹੋ ਜਾਂਦਾ, ਕਿਉਂਕਿ ਉਦੋਂ ਰੂਲ ਵਗੈਰਾ ਚੇਂਜ ਹੋ ਰਹੇ ਸੀ ਸਪਾਊਸ ਵੀਜ਼ੇ ਦੇ।
ਜੀ,
ਵਿਆਹ ਤੋਂ ਬਾਅਦ 1.5 ਮਹੀਨਾ ਇੱਥੇ ਰਹਿੰਦੀ ਆ ਮੇਰੇ ਕੋਲੇ। ਇਹ ਤੋਂ ਬਾਅਦ ਇਹਦੀਆਂ ਕਲਾਸਾਂ ਸਟਾਰਟ ਸੀਗੀਆਂ। ਕਲਾਸਾਂ ਸਟਾਰਟ ਤੋਂ ਬਾਅਦ ਜਾਣੀ ਬਾਹਰ ਜਾਣਾ ਸੀਗਾ, ਮੈਂ ਟਿਕਟਾਂ ਵਗੈਰਾ ਸ਼ੋਪਿੰਗ ਵਗੈਰਾ ਸਾਰਾ ਕੁਛ ਕਰਕੇ ਇਹਨੂੰ ਭੇਜਿਆ।
ਹੂੰ
ਭੇਜਣ ਤੋਂ ਬਾਅਦ ਉੱਥੇ ਜਾ ਕੇ ਕਾਲਜ ਬਦਲੀ ਕਰਨਾ ਪਿਆ, ਕਿਉਂਕਿ ਪਹਿਲਾਂ ਵਾਲਾ ਕਾਲਜ ਪ੍ਰਾਈਵੇਟ ਸੀ, ਇਹਦੀਆਂ ਰਿਫਿਊਜ਼ਲਾਂ ਸੀਗੀਆਂ, ਜਿਸ ਦੇ ਕਾਰਨ ਪਹਿਲਾਂ ਵੀਜ਼ਾ ਨਹੀਂ ਆ ਰਿਹਾ ਸੀ। ਪ੍ਰਾਈਵੇਟ ਕਾਲਜ ਦੀ ਫੀਸ ਜਿਹੜੀ ਉਹ ਕੋਈ ਵਾਪਸ ਨਹੀਂ ਆਈ, 11-12 ਲੱਖ ਰੁਪਈਆ ਉਹ ਵੇਸਟ ਗਿਆ।
ਜੀ,
ਨਵੇਂ ਕਾਲਜ ਦੀ ਮੈਂ ਫੀਸ ਭਰੀ, ਦੋਨੇ ਫੀਸਾਂ ਭਰੀਆਂ।
ਹੂੰ
ਇੱਥੋਂ ਇਹਨੂੰ ਜਾਣੀ ਪਾਰਸਲ ਕੀਤਾ, ਜੋ ਰਹਿਣ ਸਹਿਣ ਦਾ ਖਰਚਾ, ਕੰਮ ਉੱਥੇ ਕੀਤਾ ਨਹੀਂ। ਜਦੋਂ ਕੋਈ ਲੱਭ ਕੇ ਦੇ ਦਿੰਦੇ ਸੀਗੇ ਉਦੋਂ ਕਹਿੰਦੇ ਮੇਰਾ ਢਿੱਡ ਦੁਖਦਾ, ਮੇਰੀ ਢੂਈ ਦੁਖਦੀ, ਮੇਰੀ ਲੱਤ ਦੁਖਦੀ ਆ।
ਹੂੰ
ਉਹਦੀ ਮੈਡੀਸਨ ਵੀ ਮੰਗਾਉਂਦੀ ਸੀਗੀ।
ਹੂੰ
ਮੈਡੀਸਨ ਜੋ ਖਾਣ ਵਾਸਤੇ ਨਹੀਂ, ਸਿਰਫ ਸਾਨੂੰ ਇੱਕ ਭਰੋਸਾ ਦੇਣ ਵਾਸਤੇ ਵੀ ਮੈਂ ਵਾਕਈ ਮੈਂ ਬਿਮਾਰ ਆਂਗੀ।
ਜੀ,
ਮੈਡੀਸਨ ਮੰਗਵਾ ਕੇ ਉਹ ਵੀ ਉੱਧਰ ਸੈੱਟ ਸੁੱਟ ਦਿੰਦੀ ਸੀ। ਬਾਅਦ ਚੋਂ ਜਿਹੜੀਆਂ ਦਾ ਰੂਮ 'ਚ ਕੁੜੀਆਂ ਰਹਿੰਦੀਆਂ ਉਹਨਾਂ ਨੇ ਦੱਸਿਆ ਡਰਾਮਾ ਰਚਦੀ ਸੀਗੀ।
ਪੂਰਾ ਡਰਾਮਾ ਰਚਦੀ ਸੀ।
ਤਾਂ ਇਹ ਤੋਂ ਬਾਅਦ ਕੁੜੀਆਂ ਨੇ ਉੱਥੇ ਕਾਲਜ ਦੀਆਂ ਨੇ ਵੀਡੀਓ ਵਾਇਰਲ ਹੋਣ ਤੋਂ ਬਾਅਦ ਕੁੜੀਆਂ ਨੇ ਤੇ ਮੁੰਡਿਆਂ ਨੇ ਮੇਰੇ ਨਾਲ ਸੰਪਰਕ ਕੀਤਾ ਵੀ ਸਾਨੂੰ ਹੁਣ ਪਤਾ ਲੱਗਿਆ ਵੀ ਇੱਦਾਂ ਇਹ ਮੈਰਿਡ ਆ।
ਅੱਛਾ
ਉੱਥੇ ਕਾਲਜ ਦੇ ਵਿੱਚ ਇੱਦਾਂ ਦੱਸਦੀ ਸੀ ਵੀ ਮੈਂ ਤਾਂ ਵਿਆਹੀ ਨਹੀਂ, ਵੀ ਮੈਂ ਤਾਂ ਅਨਮੈਰਿਡ ਆ।
ਅੱਛਾ, ਅਨਮੈਰਿਡ ਹੈ ਮੈਂ। ਨਹੀਂ, ਕਿੰਨੇ ਪੈਸੇ ਕਿੰਨੇ ਲੱਗੇ ਟੋਟਲ ਤੁਹਾਡੇ?
ਮੇਰਾ ਜੀ ਟੋਟਲ 45 ਲੱਖ ਰੁਪਈਆ ਲੱਗਿਆ, 8 ਤੋਂ 9 ਲੱਖ ਰੁਪਈਆ ਜਾਣੀ ਵਿਆਹ 'ਤੇ ਲੱਗਿਆ, 35 ਤੋਂ 36 ਲੱਖ ਰੁਪਈਆ ਇਹਦੀਆਂ ਦੋ ਕਾਲਜਾਂ ਦੀਆਂ ਫੀਸਾਂ, ਇਹ ਟਿਕਟ, ਸਾਰਾ ਕੁਝ ਖਰਚਾ ਮੈਂ ਕੀਤਾ।
ਜੀ, ਇਹ ਕਿੱਥੋਂ ਕੁੜੀ ਵਾਲਾ ਪਰਿਵਾਰ ਕਿੱਥੋਂ ਦਾ ਕੀ
ਇਹ ਜ਼ਿਲ੍ਹਾ ਮੁਕਤਸਰ ਪਿੰਡ ਖੋਖਰ ਦਾ ਹੈ ਜੀ ਇਹ ਪਰਿਵਾਰ।
ਪਰਿਵਾਰ? ਠੀਕ ਹੈ।
ਹਾਂਜੀ
ਅੱਛਾ, ਇਹ ਮਾਮਲੇ ਵਿੱਚ ਇੱਕ ਤੁਹਾਡੇ ਮਾਮਲੇ 'ਚ ਇੱਕ ਨਵਾਂ ਮੋੜ ਆਉਂਦਾ, ਜਿਵੇਂ ਹੁਣ ਗੁਰਵਿੰਦਰ ਦਾ ਕੇਸ ਹੋਇਆ ਫਰੀਦਕੋਟ 'ਚ, ਕਿਹਾ ਜਾਂਦਾ ਵੀ ਜਿਹੜੀ ਉਹਦੇ ਘਰ ਵਾਲੀ ਹੈ ਰੁਪਿੰਦਰ ਕੌਰ, ਉਹਦੇ ਪਿਤਾ ਨੇ ਕਹਿ ਦਿੱਤਾ ਵੀ ਅਸੀਂ ਆਪਦੀ ਕੁੜੀ ਦੀ ਮਦਦ ਨਹੀਂ ਕਰਾਂਗੇ।
ਹਾਂਜੀ ਹਾਂਜੀ
ਇਸੇ ਤਰ੍ਹਾਂ ਤੁਹਾਡੇ ਕੇਸ 'ਚ ਵੀ ਜਿਹੜੀ ਤੁਹਾਡੀ ਵਾਈਫ ਹੈ, ਉਹਦਾ ਪਿਤਾ ਕਹਿੰਦਾ ਵੀ ਸਾਡੀ ਕੁੜੀ ਨੇ ਗਲਤ ਕੀਤਾ, ਅਸੀਂ ਉਹਦੀ ਮਦਦ ਨਹੀਂ ਕਰਦੇ।
ਇਹ ਜੀ ਇਹ ਢਗਵੰਜ ਰਾਜ ਦੇ ਆ ਸਿਰਫ ਕਿਉਂਕਿ ਜੇ ਕੁੜੀ ਦੇ ਨਾਲ ਨਾ ਹੋਣ ਤਾਂ ਮੈਨੂੰ ਇਹਨਾਂ ਨੇ ਸਟਾਮ ਲਿਖਾਏ ਆ ਵੀ ਜੇ ਸਾਡੀ ਕੱਲ੍ਹ ਨੂੰ ਕੁੜੀ ਮੁੱਕਰਦੀ ਹੈ, ਸਾਡੇ ਕੋਲੇ 8 ਏਕੜ ਜ਼ਮੀਨ ਆ, ਅਸੀਂ ਪੈਲੀ ਵੇਚ ਕੇ ਪੈਸੇ ਦੇਵਾਂ, ਫਿਰ ਪੈਲੀ ਮੈਨੂੰ ਪੈਸੇ ਦੇ ਦਿੰਦੇ।
ਜੀ,
ਉਹ ਵੀ ਮੈਂ ਕਹਿਣਾ ਚਾਹੁੰਦਾ ਉਹਦਾ ਜਿਹੜਾ ਕੁੜੀ ਦਾ ਪਿਓ ਆ, ਥੋੜ੍ਹੇ ਟਾਈਮ ਨੂੰ ਦੇਖ ਲਿਓ, ਹੁਣ ਤਾਂ ਮੁੱਦਾ ਮੀਡੀਆ ਤੇ ਆ, ਤੇ ਮੈਂ ਉਹ ਕੁੜੀ ਦੇ ਪਿੱਛੇ ਉਹ ਅਦਾਲਤਾਂ ਦੇ ਵਿੱਚ ਧੱਕੇ ਖਾਂਦਾ ਤੁਹਾਨੂੰ ਮੈਂ ਵਿਖਾ ਦੂੰਗਾ ਜਾਂਦਾ।
ਹਾਂ ਜੀ, ਸਿਰਫ ਇੱਕ ਤੁਸੀਂ ਕਹਿੰਦੇ ਵੀ ਇਹ ਡਰਾਮਾ ਕਰ ਰਹੇ ਆ।
ਡਰਾਮਾ ਜੀ ਮੇਰੇ ਨਾਲ ਇਹਨਾਂ ਨੇ ਇੱਕ ਮਹੀਨਾ ਡਰਾਮਾ ਕੀਤਾ ਇਹਨਾਂ ਨੇ ਵੀ ਉਹ ਇਦਾਂ ਸੀਗਾ ਵੀ ਮੁੰਡਾ, ਕਿਉਂਕਿ ਇੱਕਦਮ ਬੰਦਾ ਸਟ੍ਰੈਸ 'ਚ ਜਾ ਵੜਦਾ ਵੀ ਕੋਈ ਸੁਸਾਈਡ ਨਾ ਕਰ ਲਏ ਇੱਦਾਂ ਉੱਦਾਂ।
ਹੂੰ ਹੂੰ ਹੂੰ
ਮੈਂ 2 ਮਹੀਨੇ ਡਿਪਰੈਸ਼ਨ 'ਚ ਰਿਹਾ, ਗੋਲੀਆਂ ਵੀ ਖਾਧੀਆਂ ਡਿਪਰੈਸ਼ਨ ਦੀਆਂ, 2 ਮਹੀਨੇ ਮੈਂ ਕਮਰੇ 'ਚੋਂ ਬਾਹਰ ਨਹੀਂ ਨਿਕਲਿਆ, ਜੋ ਮੇਰੇ ਹਾਲਾਤ ਸੀਗੇ।
ਠੀਕ ਆ। ਹੂੰ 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 ਹੂੰ
ਇਹ ਤੋਂ ਬਾਅਦ ਲਾਰੇ ਲਾਈ ਗਏ, ਮਨਾਉਣੇ ਆ, ਕਰਦੇ ਆਏ ਆ ਜਾਂ ਮੈਂ ਕਿਹਾ ਚਲੋ ਜੋ ਠੱਗੀ ਮਾਰੀ ਆ ਮੇਰੇ ਪੈਸੇ ਦੇ ਦਿਓ ਤੁਸੀਂ ਜਿੰਨੇ ਲੱਗੇ ਆ।
ਹੂੰ ਹੂੰ
ਇਹਨਾਂ ਦੇ ਰਿਸ਼ਤੇਦਾਰਾਂ ਨੇ ਵੀ ਕਿਹਾ, ਵਿਚੋਲਿਆਂ ਨੇ ਵੀ ਕਿਹਾ, ਤਾਂ ਪੈਸੇ ਉਹ ਕਹਿੰਦੇ ਤੁਹਾਡੇ ਤਾਂ ਲੱਗੇ ਹੀ ਨਹੀਂ ਇੰਨੇ, 10 ਲੱਖ ਲੱਗਿਆ, 15 ਲੱਖ ਲੱਗਿਆ।
ਜੀ
ਮੈਂ ਇੱਥੇ 45 ਲੱਖ ਦੇ ਟੋਟਲ ਪ੍ਰੂਫ ਆ ਮੇਰੇ ਕੋਲੇ, ਕੱਲੀਆਂ ਕੱਲੀਆਂ ਸਟੇਟਮੈਂਟ ਆ ਮੇਰੇ ਕੋਲੇ, ਕੱਲਾ ਕੱਲਾ ਬਿੱਲ ਪਿਆ।
ਜੀ।
ਤਾਂ ਪੈਸੇ ਦੇਣ ਤੋਂ ਇਹ ਤੋਂ ਬਾਅਦ ਇਨਕਾਰ ਕਰਤਾ ਮੈਨੂੰ ਇਹਨਾਂ ਨੇ।
ਮਤਲਬ ਤੁਹਾਡੇ ਕੋਲ ਸਾਰੇ ਪ੍ਰੂਫ ਹੈਗੇ ਆ, ਪਰ ਇਹ ਮੰਨਦੇ ਨਹੀਂ ਵੀ ਅਸੀਂ ਪੈਸੇ ਲੱਗੇ ਆਪਣੇ।
ਇਹ ਤਾਂ ਮੰਨਦੇ ਨੇ, ਏਡੇ ਬੇਸ਼ਰਮ ਆ, ਨਾਲ 2-3 ਘੜੰਮ ਚੌਧਰੀ ਆ, ਉਹ ਵੀ ਵਿੱਚ ਐਂ ਕਹਿੰਦੇ ਆ ਜੀ ਇਹਨਾਂ ਦਾ ਤਾਂ ਪੈਸੇ ਨਹੀਂ ਲੱਗਿਆ।
ਹੂੰ ਹੂੰ
ਉਹ ਇੱਕ ਤੋਂ ਇੱਕ ਫੇਸਬੁੱਕ 'ਤੇ ਪੋਸਟਾਂ ਹੀ ਪਾਈ ਜਾਂਦੇ, ਕੁੜੀ ਦਾ ਕਿ ਸਾਰਾ ਜੀਵਨ ਬਤੀਤ ਕਰਨ ਨੂੰ ਤਿਆਰ ਆ, ਇਹ ਆਪਦੀ ਵਾਈਫ ਨੂੰ ਬਦਨਾਮ ਕਰ ਰਿਹਾ ਵੀਡੀਓ ਪਾ ਕੇ, ਇਹਨਾਂ ਨੇ ਪਰਚੇ ਹੀ ਧੱਕੇ ਨਾ ਕਰਾਤੇ, ਇਹਨਾਂ ਨੇ ਚੈੱਕ ਚੋਰੀ ਕਰ ਲਏ।
ਹੂੰ
ਮੈਂ ਉਹਨੂੰ ਕਹਿਣਾ ਚਾਹੁੰਦਾ ਉਹਨੂੰ ਵੀ ਮੈਂ ਤਾਂ ਕੁੜੀ ਕਹਿੰਦਾ ਹੁਣ ਲੈ ਘਰੇ ਆਵੇ, ਰਿਕਾਰਡਿੰਗਾਂ ਸਾਰਿਆਂ ਨੇ ਸੁਣਿਆ, ਸ਼ਰੇਆਮ ਤਾਂ ਮੁੱਕਰੀ ਜਾਂਦੀ ਆ, ਮੈਨੂੰ ਮੁੰਡਾ ਨਹੀਂ ਪਸੰਦ, ਮੈਨੂੰ ਮੁੰਡਾ ਨਹੀਂ ਸੋਹਣਾ ਲੱਗਦਾ।
ਹੂੰ ਹੂੰ ਨਾਲੇ ਜੇ ਮਤਲਬ ਜੇਕਰ ਕੁੜੀ ਤੁਹਾਡੇ ਨਾਲ ਸਹਿਮਤ ਹੋਵੇ, ਤੁਹਾਨੂੰ ਕੀ ਲੋੜ ਹੈ ਵੀ ਇਸ ਤਰ੍ਹਾਂ ਦਾ ਕੋਈ ਕਰਨ?
ਤਾਂ ਮੈਨੂੰ ਕੀ ਲੋੜ ਆ ਨਾਲੇ ਆਪਦੀ ਬਦਨਾਮੀ ਕਰਾਉਣਾ, ਨਾਲੇ ਮੈਂ ਥਾਣੇ ਕਚਹਿਰੀਆਂ 'ਚ ਧੱਕੇ ਖਾਣ ਦੀ ਮੈਨੂੰ ਕੀ ਲੋੜ ਆ।
ਹੂੰ। ਅੱਛਾ, ਕੁੜੀ ਕਹਿੰਦੀ ਵੀ ਮੈਨੂੰ ਮੁੰਡਾ ਨਹੀਂ ਸੋਹਣਾ ਲੱਗਦਾ।
ਕੁੜੀ ਕਹਿੰਦੀ ਮੈਨੂੰ ਮੁੰਡਾ ਹੀ ਨਹੀਂ ਪਸੰਦ, ਪਹਿਲੇ ਦਿਨੋਂ ਨਹੀਂ ਪਸੰਦ ਕਹਿੰਦੀ।
ਨਹੀਂ, ਫਿਰ ਰਿਸ਼ਤਾ ਤਾਂ ਵੇਖ ਵਿਖਾ ਕਰਕੇ ਹੋਇਆ ਸਾਰਾ ਕੁਝ।
ਉਹ ਸਿਰਫ ਰਿਸ਼ਤਾ ਉਹਨਾਂ ਨੇ ਪੈਸੇ ਲਵਾਉਣੇ ਸੀ, ਬਾਹਰ ਜਾਣਾ ਸੀ, ਬਾਹਰ ਜਾਣ ਦੀ ਮਾਰੀ ਨੇ ਮਾਂ ਪਿਓ ਪੈਸਾ ਨਹੀਂ ਲਾਉਂਦਾ ਜੀ, ਤੇ ਉਹਨਾਂ ਨੂੰ ਇਉਂ ਸੀ ਮਾਂ ਪਿਓ ਨੇ ਪਲਾਨ ਬਣਾਇਆ ਵੀ ਤੇਰਾ ਆਪਾਂ ਜਿੱਦਾਂ ਅੱਜ ਕੱਲ੍ਹ ਚੱਲੀ ਜਾਂਦਾ ਮੁੰਡਾ ਦੇਖਦੇ ਹਾਂ, ਤੇ ਮੁੰਡਾ ਦੇਖਦੇ ਹਾਂ ਪੈਸੇ ਲਾਉਣ ਵਾਲਾ ਬਾਹਰ ਜਾ ਵੜੀ, ਇਹ ਤੋਂ ਬਾਅਦ ਮੁੱਕਰ ਜੀ ਕੋਈ ਗੱਲ ਨਹੀਂ, ਇਹ ਤੋਂ ਬਾਅਦ ਜੋ ਹੁੰਦਾ ਦੇਖੀ ਜਾਊ।
ਹੂੰ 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 ਨਹੀਂ ਦੇਖੋ, ਤੁਹਾਡੇ ਤੁਸੀਂ ਪੈਸੇ ਵੀ ਲਾਏ ਆ, ਤੁਹਾਡੇ ਕੋਲੇ 4-5 ਕਿੱਲੇ ਜ਼ਮੀਨ ਵੀ ਹੈਗੀ ਹੈ, ਤੇ ਫਿਰ ਕਾਰਨ ਕੀ ਹੈ ਕੁੜੀ ਤੁਹਾਡੇ ਨਾਲ ਕਿਉਂ ਨਹੀਂ ਰਹਿਣਾ ਚਾਹੁੰਦੀ?
ਇਹਦੇ ਜੀ ਪਹਿਲਾਂ ਵਿਆਹ ਤੋਂ ਪਹਿਲਾਂ ਵੀ ਇਹਦੇ ਰਿਲੇਸ਼ਨ ਸੀਗੇ, ਜਿਹੜਾ ਹੁਣ ਪਤਾ ਲੱਗਿਆ ਜਦੋਂ ਆਈਲੈਟਸ ਵਗੈਰਾ ਕਰਦੀ ਸੀ, ਤਾਂ ਇਹ ਤੋਂ ਬਾਅਦ ਮੇਰੇ ਨਾਲ ਵਿਆਹ ਕਰਾਇਆ ਇਹਨੇ ਸਿਰਫ ਪੈਸੇ ਲਵਾਉਣ ਦੀ ਖਾਤਰ, ਵੀ ਮੈਂ ਇਹ ਤੋਂ ਕਿਹਨਾਂ ਪੈਸੇ ਲਵਾਵਾਂ, ਬਾਹਰ ਜਾਵਾਂ, ਇਹ ਤੋਂ ਬਾਅਦ ਜੋ ਹੁੰਦਾ ਦੇਖੀ ਜਾਊ।
ਅੱਛਾ ਜੀ। ਹੂੰ ਫਿਰ ਤਾਂ ਕਿਤੇ ਨਾ ਕਿਤੇ ਕਾਨੂੰਨ ਵਿੱਚ ਵੀ ਢਿੱਲਾ ਹੈਗਾ ਨਾ, ਵੀ ਜਦੋਂ ਕੋਈ ਬਹੁਤ ਸਾਰੇ ਲੜਕਿਆਂ ਨਾਲ ਠੱਗੀਆਂ ਦਾ ਸ਼ਿਕਾਰ ਹੋ ਗਏ, ਪੁਲਿਸ ਵੀ ਮਦਦ ਨਹੀਂ ਕਰਦੀ, ਪੁਲਿਸ ਪਰਚਾ ਤਿੱਕਰ ਨਹੀਂ ਕਰਦੀ।
ਬਹੁਤ ਸਾਰੇ ਮੁੰਡੇ ਭਟਕ ਰਹੇ ਆ ਦਰਖਾਸਤਾਂ ਲੈ ਕੇ ਘਰਾਂ 'ਚ, ਡਿਪਰੈਸ਼ਨ ਦੇ ਵਿੱਚ ਅੱਗੇ ਹੁੰਦੇ ਆ, ਪੈਸਾ ਉਹਨਾਂ ਕੋਲ ਕੋਈ ਹੁੰਦਾ ਨਹੀਂ, ਉਹ ਉੱਥੇ ਜਾਂਦੇ ਆ ਪੁਲਿਸ ਕੋਲੇ ਜਾਂਦੇ ਆ, ਮੈਂ ਸ਼ਰੇਆਮ ਮੈਂ ਕਹਿਣੀ ਚਾਹੁੰਦਾ ਚੀਜ਼, ਤੇ ਉੱਥੇ ਜਾਂਦੇ ਆ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੁੰਦੀ, ਉਹ ਕੋਈ ਕੁੜੀ ਵਾਲੇ ਕੋਈ ਨਾ ਕੋਈ ਸਿਫਾਰਸ਼ ਲਾ ਆਉਂਦੇ ਆ, ਕਿਉਂਕਿ ਮੁੰਡੇ ਵਾਲੇ ਕੋਲੇ ਤਾਂ ਪੈਸਾ ਪਹਿਲਾਂ ਹੀ ਨਹੀਂ ਰਿਹਾ ਹੁੰਦਾ, ਤੇ ਕੁੜੀ ਵਾਲਿਆਂ ਨੇ ਜਿਹਨੇ 30-35 ਲੱਖ ਦੀ ਠੱਗੀ ਮਾਰੀ ਆ, ਜੋ ਸਾਨੂੰ ਪਰਿਵਾਰ ਆ ਕੇ ਦੱਸਦੇ ਆ, ਜੋ ਅਸੀਂ ਇਕੱਠ ਕਰਦੇ ਆ ਨਾ, ਉਹਦੇ 'ਚ ਦੱਸਦੇ ਆ ਇਹ ਚੀਜ਼ ਰਿਐਲਿਟੀ ਆ।
ਹੂੰ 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 ਜੀ। ਹੂੰ ਹੂੰ
ਮੈਂ ਪੁਲਿਸ ਨੂੰ ਇਹ ਸ਼ਰੇਆਮ ਕਹਿ ਰਿਹਾ, ਉਹ ਲੱਖ 2 ਲੱਖ ਪੁਲਿਸ ਨੂੰ ਦੇ ਦਿੰਦੇ ਤੇ ਉਹ ਪਰਚਾ ਨਹੀਂ ਕੱਢਦੀ।
ਬਸ ਉਹ ਸਾਰਾ ਮਾਮਲਾ ਰਫਾ ਦਫਾ ਹੋ ਜਾਂਦਾ।
ਮਾਮਲਾ ਰਫਾ ਦਫਾ ਹੁੰਦਾ, ਮੁੰਡੇ ਵਾਲਾ ਕਿੱਥੋਂ ਦੇ ਦੂਗਾ?
ਹੁਣ ਤੁਹਾਡੇ ਵਾਲੇ ਕੇਸ 'ਚ ਕੀ ਅਪਡੇਟ ਹੈ?
ਮੇਰੇ ਵਾਲੇ ਕੇਸ ਦੇ ਵਿੱਚ ਇਹਨਾਂ ਦੇ FIR ਦਰਜ ਆ, ਪਰਿਵਾਰ ਤੇ ਵੀ ਅਰੈਸਟ ਹੋਏ ਨਹੀਂ 2 ਮਹੀਨੇ 3, ਇਹਦੇ ਕੁੜੀ ਦੇ ਮਾਂ ਤੇ, ਪਿਓ ਤੇ ਤੇ ਕੁੜੀ ਤੇ, ਇਹਨਾਂ ਤੇ 420 ਦਾ ਪਰਚਾ ਦਰਜ ਆ।
ਹੂੰ ਕਿਹਦੇ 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 ਤੇ FIR ਹੈ? ਜੀ ਜੀ। ਹੂੰ
ਇਹ ਤੋਂ ਬਾਅਦ ਇਹਨਾਂ ਦੀ ਕੋਈ ਅਰੈਸਟ ਨਹੀਂ ਪਈ, ਇਹ ਫਰਾਰ ਰਹੇ ਪਹਿਲਾਂ ਬਹੁਤ ਟਾਈਮ।
ਹੂੰ ਜੀ।
ਇਹਨਾਂ ਨੂੰ ਹੁਣ ਇਦਾਂ ਵੀ ਸਾਡੀ ਜ਼ਮਾਨਤ ਹੋ ਜੇ, 8 ਮਹੀਨੇ ਹੋ ਗਏ ਕੇਸ ਚੱਲੀ ਜਾਂਦੇ ਨੂੰ।
ਹੂੰ
ਸੈਸ਼ਨ ਕੋਰਟ ਦੇ ਵਿੱਚੋਂ ਜੱਜ ਨੇ ਜ਼ਮਾਨਤਾਂ ਰਿਜੈਕਟ ਕੀਤੀਆਂ, ਮੈਡੀਏਸ਼ਨ ਦੀਆਂ ਡੇਟਾਂ ਦਿੱਤੀਆਂ ਵੀ ਬੈਠ ਕੇ ਰਾਜੀਨਾਮਾ ਕਰ ਲਓ, ਉੱਥੇ ਵੀ ਕਿਸੇ ਗੱਲ ਤੇ ਨਹੀਂ ਆਉਂਦੇ।
ਹੂੰ ਹੂੰ ਹੂੰ
ਹਾਈ ਕੋਰਟ ਨੇ 3 ਡੇਟਾਂ ਦਿੱਤੀਆਂ, ਉੱਥੇ ਦੋਵਾਂ ਤੇ ਗਏ, ਤੀਜੀ ਤੇ ਗਏ ਨਹੀਂ ਗੇ।
ਹੂੰ
ਇਹ ਤੋਂ ਬਾਅਦ 4 ਮਹੀਨੇ ਹੋ ਗਏ ਹਾਈ ਕੋਰਟ ਕੇਸ ਚੱਲਦੇ ਨੂੰ। ਹੁਣ ਹਾਈ ਕੋਰਟ ਤੋਂ ਸਿਰਫ ਜ਼ਮਾਨਤ ਹੋਈ ਆ। ਅੱਜ ਮੈਂ ਆਰਡਰ ਹਜੇ ਪੜ੍ਹੇ ਆ, ਵਕੀਲ ਨੂੰ ਪੁੱਛਣਾ ਹੈਗਾ, ਤਾਂ ਜਿਹਦੇ 'ਚ 15
ਹੂੰ ਸਿਰਫ ਮੈਂ ਮਤਲਬ ਤੁਹਾਡੇ ਜਿਹੜੇ ਹਾਈ ਕੋਰਟ ਤੋਂ ਮਤਲਬ ਮੇਰੇ ਹਿਸਾਬ ਨਾਲ ਤਾਂ ਜ਼ਮਾਨਤ ਨਹੀਂ ਹੋਈ, ਅਰੈਸਟ ਸਟੇ ਹੈ।
ਇਹ ਵਾਲੇ ਹੈਗੇ ਆ ਜੀ, 15 ਦਿਨਾਂ ਦਾ ਟਾਈਮ ਦਿੱਤਾ ਜੋ ਆ ਲਿਖਿਆ ਹੋਇਆ ਆਲਰੇਡੀ, ਇਹ ਦਿੱਤਾ ਹੈਗਾ ਅਧਿਕਾਰੀ ਗ੍ਰਿਫਤਾਰ, ਜੋ ਪੁਲਿਸ ਕੋਲੇ ਇਨਵੈਸਟੀਗੇਸ਼ਨ ਚੱਲਣੀ ਹੈ ਵੀ ਜੇ ਬੈਠ ਕੇ ਹਜੇ ਵੀ ਇਨਵੈਸਟੀਗੇਸ਼ਨ ਜੁਆਇਨ ਵਾਸਤੇ ਜੋ ਆਰਡਰ ਦਿੱਤੇ ਆ ਹਾਈ ਕੋਰਟ ਨੇ, ਵੀ ਜੇ ਹਜੇ ਵੀ ਕੁਝ ਹੁੰਦਾ।
ਹੂੰ ਹੂੰ ਇਨਵੈਸਟੀਗੇਸ਼ਨ ਜੁਆਇਨ ਕਰੋ। ਹੂੰ ਅੱਛਾ, ਤੁਹਾਡੀ ਸੈਟੀਸਫਾਈ ਕਿਵੇਂ ਹੁੰਦੀ ਹੈ ਤੁਹਾਡੀ ਇਸ ਮਾਮਲੇ 'ਚ?
ਪਰ ਕਿੱਦਾਂ ਜੀ
ਮਤਲਬ ਕਿਵੇਂ ਤੁਸੀਂ ਸੈਟੀਸਫਾਈ ਕਿਵੇਂ ਹੁੰਦੇ ਹੋ?
ਸੈਟਿਸਫਾਈ ਦਾ ਮੈਨੂੰ ਪੈਸੇ ਦਿੱਤੇ ਜਾਣ, ਮੈਂ ਸੈਟਿਸਫਾਈ ਹਾਂ।
ਹੂੰ
ਜੇ ਨਹੀਂ ਰਹਿਣਾ ਚਾਹੁੰਦੀ ਮੈਂ ਤਲਾਕ ਦਿੰਦਾ।
ਹੂੰ ਕਿਉਂਕਿ ਤੁਹਾਡੀ ਕੋਈ ਜ਼ਿੱਦ ਨਹੀਂ ਵੀ ਮੈਂ ਐਸੇ ਨਹੀਂ ਰਹਿਣਾ, ਵੀ ਤੁਹਾਡਾ ਮੈਂ ਤਾਂ ਤੁਹਾਡਾ 'ਚ ਠੱਗੀ ਦਾ ਸ਼ਿਕਾਰ।
ਨਹੀਂ, ਮੇਰੀ ਕੋਈ ਜਦੋਂ ਮੇਰੇ ਨਾਲ ਠੱਗੀ ਮਾਰ ਲਈ, ਏਡੀ ਵੱਡੀ ਠੱਗੀ ਮਾਰ ਲਈ, ਮੈਂ ਇਹਦੇ ਨਾਲ ਰਹਿ ਕੇ ਕੀ ਕਰਨਾ?
ਹੂੰ ਹੂੰ
ਕਿਉਂਕਿ ਇਹਦੇ ਨਾਲ ਜੇ ਧੱਕੇ ਨਾਲ ਰਹੂੰਗਾ ਤਾਂ ਹਾਲਾਤ ਤੁਸੀਂ ਦੇਖੀ ਜਾਂਦੇ ਆ, ਕਿੰਨੇ ਮੁੰਡੇ ਕਤਲ ਕਰਾਤਾ ਉੱਥੇ, ਜੋ ਸੁੱਖਣ ਵਾਲੇ ਤੋਂ ਮੁੰਡਾ,
ਹੂੰ ਹੂੰ ਕਿੱਡਾ ਉਹਨਾਂ ਦਾ ਘਰ ਹੀ ਖਰਾਬ ਹੋ ਗਿਆ।
ਕਿੰਨਾ ਘਰ ਖਰਾਬ ਕਰਤਾ ਉਹਨਾਂ ਨੇ। ਇਹੋ ਜਿਹੀ ਤਾਂ ਮੈਂ ਤਾਂ ਹੋਰ ਵੀ ਕਹਿਣਾ ਚਾਹੁੰਦਾ ਮੁੰਡਿਆਂ ਨੂੰ, ਜੇਕਰ ਕੋਈ ਇੱਦਾਂ ਦਾ ਕੋਈ ਇਸ਼ੂ ਕ੍ਰੀਏਟ ਕਰਦੀ ਆ, ਬਾਹਰ ਬੈਸਣ ਦੀ ਲੋੜ ਨਹੀਂ, ਇਹਨੂੰ ਤਲਾਕ ਦਿਓ ਤੇ ਆਪਦੀ ਜ਼ਿੰਦਗੀ ਜਾਓ,
ਆਪਣੀ ਜ਼ਿੰਦਗੀ ਖਤਮ ਕਰਨ ਨੂੰ ਕਈ ਨੌਜਵਾਨ।
ਆਪਦੀ ਜ਼ਿੰਦਗੀ ਖਤਮ।
ਅੱਛਾ, ਇਹ ਇੱਥੇ ਦਾ ਗੁਰਵਿੰਦਰ ਦਾ ਤਾਂ ਕਤਲ ਕੀਤਾ ਗਿਆ, ਕਈ ਨੌਜਵਾਨ ਆ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਆ, ਡਿਪਰੈਸ਼ਨ ਚ ਆ ਕੇ ਉਹ ਸੁਸਾਈਡ ਵੀ ਕਰ ਗਏ ਮੁੰਡੇ।
ਬਹੁਤ ਸਾਰੇ ਨੌਜਵਾਨ ਬਾਹਰਲੇ ਦੇਸ਼ 'ਚ ਵੀ ਸੁਸਾਈਡ ਕਰ ਰਹੇ ਆ।
ਹੂੰ ਹੂੰ
ਹੁਣੇ 2-3 ਖਬਰਾਂ ਆਈਆਂ। ਮੈਂ ਮੁੰਡਿਆਂ ਨੂੰ ਇਹੀ ਕਹਿਣਾ ਚਾਹੁੰਦਾ, ਅਸੀਂ ਆਵਾਜ਼ ਉਠਾ ਰਹੇ ਹਾਂ ਇਕੱਠੇ ਹੋ ਕੇ, ਮੇਰੇ ਨਾਲ ਮੁੰਡੇ ਵੀ ਜੁੜੇ ਹੋਏ ਆ, ਜਥੇਬੰਦੀਆਂ ਵੀ ਜੁੜੀਆਂ ਹੋਈਆਂ, ਬਹੁਤ ਸਾਰੇ ਸਾਬਕਾ ਜੋ ਫੌਜ ਦੇ ਵਿੱਚ ਕਰਨਲ ਰੈਂਕ ਦੇ ਜੋ ਅਧਿਕਾਰੀ ਉਹ ਵੀ ਜੁੜੇ ਹੋਏ ਆ।
ਹੂੰ ਜੀ।
ਅਸੀਂ ਇਕੱਠ ਰੱਖ ਰਹੇ ਹਾਂ, ਡਿਪਰੈਸ਼ਨ 'ਚ ਨਾ ਜਾਓ, ਪਰਿਵਾਰਾਂ ਨੂੰ ਵੀ ਬੇਨਤੀ ਕਰਦਾ। ਇੱਕ ਮੈਂ ਹੋਰ ਕਹਿਣਾ ਚਾਹੁੰਦਾ, ਸੰਗ ਤੇ ਸ਼ਰਮ ਹੀ ਨਾ ਮੰਨੋ।
ਹੂੰ
ਕਈ ਪਰਿਵਾਰ ਸੰਗ ਤੇ ਸ਼ਰਮ ਦੇ ਮਾਰੇ ਘਰੇ ਬੈਠੇ ਆ, ਨਾ ਕੋਈ ਕਾਰਵਾਈ ਕਰ ਰਹੇ ਆ। ਵੀ ਜਦੋਂ ਤੁਹਾਡੇ ਨਾਲ ਠੱਗੀ ਵੱਜ ਗਈ, ਤੁਹਾਡਾ ਸਾਰਾ ਘਰ ਹੀ ਪੱਟਿਆ ਗਿਆ, ਇਦੋਂ ਵੱਡਾ ਤੁਸੀਂ ਸੰਗ ਸ਼ਰਮ ਕਿੱਡੀ ਗੱਲ ਆ।
ਅੱਛਾ, ਕਈ ਮਤਲਬ ਜਦੋਂ ਤੁਹਾਡੇ ਵਰਗੇ ਨੌਜਵਾਨਾਂ ਦੀਆਂ ਵੀਡੀਓ ਵਾਇਰਲ ਹੁੰਦੀਆਂ, ਕਈ ਲੋਕ ਕਮੈਂਟ ਕਰਦੇ ਆ ਵੀ ਫਿਰ ਤੁਹਾਨੂੰ ਕੀ ਲੋੜ ਸੀ, ਤੁਸੀਂ ਵੀ ਲਾਲਚ ਨੂੰ ਫਸੇ, ਤੁਸੀਂ ਕਿਉਂ ਫਸਦੇ ਹੋ? ਕਿਤੇ ਨਾ ਕਿਤੇ ਲੱਗਦਾ ਨਹੀਂ ਵੀ ਆਪਾਂ ਵੀ ਲਾਲਚ ਨੂੰ ਫਸ ਜਾਂਦੇ ਹਾਂ?
ਮੈਂ ਉਹਨਾਂ ਇਹ ਚੀਜ਼ ਦਾ ਮੈਂ ਤੁਹਾਨੂੰ ਜਵਾਬ ਦਿੰਦਾ, ਬਾਰੇ ਐਕਸਪਲੇਨ ਦੇ ਵਿੱਚ ਦਿੰਦਾ।
ਹੂੰ ਹੂੰ
ਅੱਜ ਦੇ ਟਾਈਮ ਦੇ ਵਿੱਚ ਘਰ ਘਰ ਦਾ ਬੱਚਾ ਬਾਹਰ ਆ, ਕੁੜੀਆਂ ਜ਼ਿਆਦਾ ਬਾਹਰ ਆ, ਕੁੜੀਆਂ ਦੀ ਗਿਣਤੀ ਬਹੁਤ ਜ਼ਿਆਦਾ ਘੱਟ ਆ।
ਜੀ ਜੀ ਜੀ।
ਤਾਂ ਜਿਹਦੇ ਕਾਰਨ ਜੇ ਇੱਥੇ ਕਿਸੇ ਨੇ ਵਿਆਹ ਕਰਾਉਣਾ, ਜੇ ਕੋਈ ਆਮ ਜ਼ਿਮੀਂਦਾਰ ਕੋਈ 5-4 ਕਿੱਲਿਆਂ ਵਾਲਾ, ਦੋਵਾਂ ਵਾਲਾ, ਤਿੰਨਾਂ ਵਾਲਾ, ਜੇ ਕੋਈ ਕੁੜੀ ਲੱਭਦਾ ਨਾ, ਕੁੜੀ ਵਾਲੇ ਕੋਲੇ ਭਾਵੇਂ ਡੱਕਾ ਨਾ ਹੋਵੇ, ਉਹਨਾਂ ਦੀ ਇਹ ਡਿਮਾਂਡ ਹੁੰਦੀ ਆ ਵੀ 15-16 ਕਿੱਲੇ ਹੋਣ, ਸਰਕਾਰੀ ਨੌਕਰੀ ਕਰਦਾ ਹੋਵੇ ਤੇ ਘਰੇ ਪਸ਼ੂ ਰੱਖਿਆ ਨਾ ਹੋਵੇ, ਨਾ ਗੋਹਾ ਸਿੱਟਣਾ ਪਵੇ, ਬਸ ਕੁੜੀ ਨੇ ਕੰਮ ਹੀ ਨਹੀਂ ਕਰਨਾ, ਬਸ ਰੋਟੀ ਲਾ ਕੇ ਖਾਣੀ ਤੇ ਬਸ ਸ਼ੌਕ ਦੇ ਤੰਦ ਪਾਉਣੇ, ਪੈਸਾ ਹੋਵੇ ਖੁੱਲਾ, ਇਹ ਚੀਜ਼ ਆਂਦੇ ਆ।
ਹੂੰ ਜੀ। ਕੁੜੀ ਨੇ ਕੰਮ
ਤੇ ਜਿਹੜਾ ਹੁਣ ਪੰਜਾਂ ਚਾਰਾਂ ਕਿੱਲਿਆਂ ਵਾਲਾ, ਤਿੰਨਾਂ ਵਾਲਾ, ਉਹ ਸੋਚਦਾ ਵੀ ਚੱਲ ਕੋਈ ਨਹੀਂ, ਜਦੋਂ ਇੱਥੇ ਨਹੀਂ ਹੁੰਦਾ ਆਪਾਂ 20-30 ਲੱਖ ਰੁਪਈਆ ਲਾਉਣੇ ਆ ਤੇ ਆਪਾਂ ਕੁੜੀ ਲੱਭ ਲੈਂਦੇ ਆ, ਨਾਲੇ ਵਿਆਹ ਹੋ ਜਾਊਗਾ, ਨਾਲੇ ਦੋਵੇਂ ਜੀ ਬਾਹਰ ਜਾਣਗੇ, ਕਮਾਈ ਕਰਨਗੇ, ਇਕੱਠੇ ਰਹਿਣ ਸਹਿਣਗੇ, ਨਾਲੇ ਅਗਲੇ ਦਾ ਘਰ ਸੁਖੀ ਜਿਹੜਾ ਪੈਸਾ ਨਹੀਂ ਲਾ ਸਕਦਾ।
ਜੀ,
ਇਹ ਚੀਜ਼ ਹੈ ਜੀ।
ਅੱਛਾ, ਇਹ ਲੱਭਾ ਤਾਂ ਕਿਤੇ ਨਾ ਕਿਤੇ ਵੀ ਚੰਗੇ ਜੀਵਨ ਦੀ ਭਾਲ 'ਚ ਹਰ ਬੰਦਾ ਜਾਂਦਾ ਸਾਡਾ ਕੋਈ ਜੀਵਨ, ਪਰ ਚੰਗੇ ਜੀਵਨ ਦੀ ਭਾਲ 'ਚ ਜਿਹੜਾ ਜੀਵਨ ਉਹ ਬਤੀਤ ਕਰ ਰਿਹਾ ਉਹ ਵੀ ਨਰਕ ਬਣ ਜਾਂਦਾ, ਅੱਛਾ, ਤੁਸੀਂ ਤੁਹਾਡੇ ਮਾਮਲੇ ਦੇ ਨਾਲ ਨਾਲ ਤੁਸੀਂ ਹੋਰ ਨੌਜਵਾਨਾਂ ਦੀ ਆਵਾਜ਼ ਚੱਕ ਰਹੇ ਹੋ, ਉਹ ਕਿਸ ਤਰ੍ਹਾਂ ਤੁਸੀਂ ਜਥੇਬੰਦੀ ਬਣਾਈ ਹੈ?
ਜਾਂਦਾ ਹੀ ਨਰਕ ਬਣ ਜਾਂਦਾ ਜੀ।
ਨਹੀਂ ਤਾਂ ਆਮ ਤੌਰ ਤੇ ਨੌਜਵਾਨ ਹੁੰਦਾ ਵੀ ਜਿਹੜਾ ਇਸ ਤਰ੍ਹਾਂ ਠੱਗੀ ਦਾ ਸ਼ਿਕਾਰ ਹੋ ਗਿਆ, ਕਿਉਂਕਿ ਤੁਹਾਡੇ ਕੋਲੇ ਬਹੁਤੀ ਤਾਂ ਪੈਲੀ ਵੀ ਹੈ ਨਹੀਂ, 4-5 ਕਿੱਲੇ ਜ਼ਮੀਨ ਆ ਤੁਹਾਡੇ ਕੋਲੇ, ਤੇ ਤੁਸੀਂ 50 ਲੱਖ ਦੇ ਕਰੀਬ ਠੱਗੀ ਦਾ ਸ਼ਿਕਾਰ ਹੋਏ ਬੈਠੇ ਹੋ। ਤੇ ਬੰਦਾ ਮਤਲਬ ਟੈਨਸ਼ਨ ਚਲਾ ਜਾਂਦਾ, ਉਹ ਤਾਂ ਮਤਲਬ ਘਰ ਤੋਂ ਬਾਹਰ ਤੱਕ ਜਾਣ ਤੇ।
ਮੈਂ ਜੀ 2 ਮਹੀਨੇ ਡਿਪਰੈਸ਼ਨ 'ਚ ਰਿਹਾ, ਮੈਂ ਰੂਮ ਦੇ ਵਿੱਚੋਂ ਨਹੀਂ ਨਿਕਲਿਆ। ਇਸ ਤੋਂ ਕਾਰਨ ਚਲੋ ਥੋੜਾ ਥੋੜਾ ਮੈਂ ਠੀਕ ਹੋਇਆ। ਮੈਂ ਇੱਕ ਮਹਾਰਾਜ ਨੂੰ ਮੰਨਣ ਵਾਲਾ, ਗੁਰੂ ਮਹਾਰਾਜ ਨੂੰ ਮੰਨਣ ਵਾਲਾ। ਮਹਾਰਾਜ ਵੀ ਕਹਿੰਦਾ ਜੇ ਜ਼ੁਲਮ ਹੁੰਦਾ ਤਾਂ ਉਹਦਾ ਮੂਹਰੇ ਹੋ ਕੇ ਡਟ ਕੇ ਹਾਂ, ਨਾ ਜ਼ੁਲਮ ਸਹਿਣਾ ਵੀ ਪਾਪ ਆ ਤੇ ਜ਼ੁਲਮ ਕਰਨਾ ਵੀ ਪਾਪ ਆ।
ਜ਼ੁਲਮ ਸਹਿਣ ਨਾ ਕਰੋ।
ਤਾਂ ਇਹ ਤੋਂ ਬਾਅਦ ਇੱਕ ਦੋ ਮੁੰਡੇ ਜੋ ਮੇਰੇ ਇੱਥੇ ਨੇੜੇ ਏਰੀਏ ਦੇ ਆ, ਜੋ ਮੇਰੇ ਜਾਣ ਪਛਾਣ ਚੋਂ ਸੀ, ਉਹਨਾਂ ਨਾਲ ਇਹ ਚੀਜ਼ ਹੋਈ। ਚਲੋ ਮੈਂ ਡਿਸਕਸ ਕੀਤੀ ਉਹਨਾਂ ਨਾਲ ਵੀ ਇਹ ਤਾਂ ਹਰੇਕ ਨਾਲ ਹੀ ਹੋਈ ਜਾਂਦਾ, ਵੀ ਇਹ ਚੀਜ਼ ਕਿੰਨੀ ਵੱਧ ਰਹੀ ਆ। ਤੇ ਕਿਉਂਕਿ ਮੈਂ ਉਹ ਚੀਜ਼ ਚੋਂ ਨਿਕਲਿਆ ਸੀ, ਸਿਚੁਏਸ਼ਨ ਚੋਂ, ਮੈਨੂੰ ਪਤਾ ਸੀ ਵੀ ਉਹਦੇ ਤੇ ਕੀ ਹੋਊ, ਜਿਹੜੀ ਅੱਗੇ ਹੋਊਗੀ ਉਹਦੀ ਕੀ ਸਿਚੁਏਸ਼ਨ ਹੋਊਗੀ। ਉਹ ਚੀਜ਼ ਦੇ ਕਾਰਨ ਅਸੀਂ ਪਹਿਲਾਂ 2-3 ਮੁੰਡਿਆਂ ਨੇ ਰਾਇ ਕੀਤੀ, ਸੋਸ਼ਲ ਮੀਡੀਆ ਤੇ ਆਏ ਵੀ ਆ ਜਾਓ ਨੌਜਵਾਨੋ ਇਕੱਠੇ ਹੋਈਏ ਆਪਾਂ ਜਿਨ੍ਹਾਂ ਨਾਲ ਠੱਗੀ ਹੋਈ ਆ ਤਾਂ ਇਕੱਠੇ ਹੋਣ ਤੋਂ ਬਾਅਦ ਅਸੀਂ ਇੱਕ ਗਰੁੱਪ ਬਣਾਇਆ, WhatsApp group, ਜਿਹਦੇ ਵਿੱਚ ਸਾਡੇ 550 ਤੋਂ ਉੱਪਰ ਬੰਦਾ ਐਡ ਆ ਤਾਂ ਇਸ ਤੋਂ ਬਾਅਦ ਅਸੀਂ ਇਕੱਠ ਰੱਖਣੇ ਸ਼ੁਰੂ ਕੀਤੇ।
ਜੀ। ਜੀ।
ਸਾਡਾ ਹੁਣ ਪਹਿਲਾ ਇਕੱਠ ਬਾਘੇ ਪੁਰਾਣੇ ਸੀ, ਉੱਥੇ ਬਹੁਤ ਸਾਰੀਆਂ ਫੈਮਲੀਆਂ ਪਹੁੰਚੀਆਂ, ਜਿਨ੍ਹਾਂ ਦੇ ਕਈ ਪਰਿਵਾਰਾਂ ਦੇ ਮੁੰਡੇ ਕਈਆਂ ਦੇ ਸੁਸਾਈਡ ਕਰ ਗਏ, ਕਿਸੇ ਦੇ ਇਸੇ ਡਿਪਰੈਸ਼ਨ ਦੇ ਕਾਰਨ ਕਿਸੇ ਦੀ ਮਾਂ ਮੰਜੇ ਤੇ ਪਈ ਆ, ਕੋਈ ਕਿਸੇ ਦਾ ਪਿਓ ਡਿਪਰੈਸ਼ਨ ਦੀਆਂ ਗੋਲੀਆਂ ਖਾ ਰਿਹਾ, ਕਿਸੇ ਦੀ ਮਾਂ ਨੂੰ ਕੋਈ ਬਿਮਾਰੀ ਲੱਗ ਗਈ ਇਸ ਡਿਪਰੈਸ਼ਨ ਦੇ ਕਾਰਨ। ਤਾਂ ਉਹ ਉੱਥੇ ਪਹੁੰਚੇ, ਉਹਨਾਂ ਨੇ ਦੁੱਖ ਦਰਦ ਦੱਸਿਆ ਉਹਨਾਂ ਨੂੰ। ਅੱਗੇ ਹੁਣ ਅਸੀਂ ਜਿੱਦਾਂ ਮੈਂ FIR ਕਰਾਈ, ਗਾਈਡ ਵੀ ਕਰ ਰਹੇ ਆ, ਵਕੀਲ ਵੀ ਪਹੁੰਚ ਰਹੇ ਆ, ਦਰਖਾਸਤਾਂ ਲਿਖਾ ਕੇ ਉਹ ਵੀ ਉਹਨਾਂ ਨੂੰ ਦੱਸ ਰਹੇ ਵੀ ਇਦਾਂ ਦਾ ਕਾਰਵਾਈਆਂ ਕਰਾਓ, ਘਰਾਂ 'ਚ ਨਾ ਬੈਠੋ, ਹੌਸਲਾ ਦੇ ਰਹੇ ਆ। ਉਹ ਪਰਿਵਾਰ ਵੀ ਇਕੱਠ ਦੇ ਵਿੱਚ ਪਹੁੰਚ ਕੇ ਆਪਣੇ ਆਪ ਨੂੰ ਥੋੜਾ ਜਿਹਾ ਠੀਕ ਸਭ ਦੇਖ ਰਹੇ ਆ ਹਾਂ, ਵੀ ਸ਼ਰਮ ਦੇ ਮਾਰੇ ਉਹ ਠੀਕ ਸਮਝ ਰਹੇ ਵੀ ਕੋਈ ਨਹੀਂ, ਸਾਰੇ ਨਾਲ ਦੇ ਵੀ ਸਾਰਿਆਂ ਨੇ ਹੋ ਰਹੀ ਚੀਜ਼।
ਵੀ ਸ਼ਰਮ ਦੇ ਮਾਰੇ ਨਾ ਘਰੇ ਬੈਠੇ। ਮਤਲਬ ਨਾਲੇ ਤੁਸੀਂ ਤਾਂ ਨਹੀਂ ਠੱਗੀ ਮਾਰੀ, ਤੁਹਾਡੇ ਨਾਲ ਠੱਗੀ ਵੱਜੀ।
ਠੱਗੀ ਵੱਜੀ, ਹਾਂਜੀ।
ਅੱਛਾ, ਤੁਸੀਂ ਜੀ ਬਾਘੇ ਪੁਰਾਣੇ ਤੁਹਾਡੇ ਆਈਡੀਆ ਸੀ ਜਿਹੜਾ ਇਕੱਠ ਰੱਖਿਆ ਗਿਆ ਬਾਘੇ ਪੁਰਾਣੇ ਇੱਕ ਪੈਲਸ 'ਚ, ਜਿਹੜੇ ਪੀੜਤ ਨੌਜਵਾਨ?
ਗਾਂਧੀ ਪੈਲਸ ਦੇ ਵਿੱਚ ਇਕੱਠ ਰੱਖਿਆ ਗਿਆ ਬਾਘੇ ਪੁਰਾਣੇ, ਇਸ ਤੋਂ ਬਾਅਦ ਲੁਧਿਆਣੇ, ਇਸ ਤੋਂ ਬਾਅਦ ਆਹ ਵਾਲੀ 30 ਤਰੀਕ ਦਾ ਸੀਗਾ ਪਿਛਲੇ ਮਹੀਨੇ ਦਾ ਰਾਜਪੁਰੇ, ਰਾਜਪੁਰੇ ਇਕੱਠ ਰੱਖਿਆ ਗਿਆ। ਤਾਂ ਅੱਗੇ ਵੀ ਅਸੀਂ ਰੱਖਾਂਗੇ ਤੇ ਜਿਨ੍ਹਾਂ ਦੀਆਂ ਕੁੜੀਆਂ ਮੁੱਕ ਰਹੀਆਂ ਤੇ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ ਜਲੂਸ ਵੀ ਨਿਕਲੂਗਾ ਤੇ ਪਰਚੇ ਵੀ ਹੋਣਗੇ, ਸਾਰਾ ਕੁਝ ਹੋਊਗਾ।
ਅੱਛਾ, ਤੁਹਾਡੀ ਜਥੇਬੰਦੀ ਬਣਨ ਤੋਂ ਬਾਅਦ ਕੋਈ ਨਾ ਕੋਈ ਕਿਤੇ ਕਿਸੇ ਨੌਜਵਾਨ ਨੂੰ ਫਾਇਦਾ ਮਿਲਿਆ?
10-12 ਕੁੜੀਆਂ ਤੇ ਇਦਾਂ ਮੰਨ ਗਈਆਂ, ਤਿੰਨ ਚਾਰ ਪਰਚੇ ਆਹ 7-8 ਦਿਨਾਂ ਦੇ ਵਿੱਚ ਹੋ ਚੁੱਕੇ ਆ। ਜਿਹੜੇ ਘਰਾਂ ਦੇ ਵਿੱਚ ਬੈਠੇ ਸੀਗੇ, ਪਰਿਵਾਰ ਜਿਹੜੇ ਕਾਰਵਾਈ ਕੋਈ ਕਰਾਉਣਾ ਨਹੀਂ ਚਾਹੁੰਦੇ, ਜਦੋਂ ਉਹਨਾਂ ਨੂੰ ਗਾਈਡ ਕੀਤਾ ਸੀ ਇਸ ਤਰੀਕੇ ਨਾਲ ਕਰੋ, 3-4 ਪਰਚੇ ਮੇਰੇ ਕੋਲ FIR ਦੀਆਂ ਕਾਪੀਆਂ ਉਹਨਾਂ ਨੇ ਭੇਜਤੀਆਂ, ਉਹਨਾਂ ਦੀਆਂ ਜਾਣੀ ਪਰਚੇ ਹੋ ਚੁੱਕੇ ਆ।
ਮਤਲਬ ਜਿਹੜੇ ਨਿਰਾਸ਼ ਹੋ ਕੇ ਘਰੇ ਬਹਿ ਗਏ ਸੀ, ਜਿਨ੍ਹਾਂ ਨੂੰ ਕੋਈ ਆਸ ਨਹੀਂ ਸੀ, ਉਹਨਾਂ ਨੂੰ ਜੀ ਉਹਨਾਂ ਨੂੰ ਫਾਇਦਾ ਮਿਲਿਆ।
ਹਾਂਜੀ ਹਾਂਜੀ ਹਾਂਜੀ, ਉਹਨਾਂ ਨੂੰ ਆਸ ਜਾਗੀ ਆ, ਉਹਨਾਂ ਨੂੰ ਜੀ ਫਾਇਦਾ ਮਿਲਿਆ।
ਅੱਛਾ, ਆਮ ਤੌਰ ਤੇ ਪੁਰਾਣੇ ਟਾਈਮ 'ਚ ਆਪਾਂ ਗੱਲਾਂ ਕਰਦੇ ਹੁੰਦੇ ਸੀ ਯਾਰ ਵੀ ਕੁੜੀ ਵਿਆਹੁਣੀ ਹੈ, ਬੜਾ ਡਰ ਹੁੰਦਾ ਸੀ ਸਾਡੀ ਕੁੜੀ ਨੂੰ ਮਾਰ ਨਾ ਦੇਣ ਜਾਂ ਸਾਡੀ ਕੁੜੀ ਤੋਂ ਦਾਜ ਦਹੇਜ ਨਾ ਮੰਗਣ, ਇਹੋ ਜਿਹੇ ਮਾਮਲੇ ਅਕਸਰ ਆਉਂਦੇ ਸੀ। ਪਰ ਹੁਣ ਅੱਜ ਤੱਕ ਕੋਈ ਦਾਜ ਦਹੇਜ ਵਾਲਾ ਮਾਮਲਾ ਤਾਂ ਕੋਈ ਮਨਫੀ ਹੈ ਕੋਈ ਤਾਂ, ਤੇ ਮੁੰਡੇ ਜ਼ਿਆਦਾ ਪੀੜਤ ਆ ਰਹੇ ਆ।
ਅੱਜ ਦੇ ਟਾਈਮ ਦੇ ਵਿੱਚ ਦਾਜ ਦਹੇਜ ਕੋਈ ਮੰਗ ਹੀ ਨਹੀਂ ਕਰਦਾ। ਅੱਜ ਦੇ ਟਾਈਮ 'ਚ ਮੁੰਡਿਆਂ ਦੀ ਇੱਕੋ ਇੱਕ ਡਿਮਾਂਡ ਆ ਵੀ ਸਾਨੂੰ ਕੁੜੀ ਸਿਆਣੀ ਮਿਲ ਜੇ, ਅਸੀਂ 1 ਰੁਪਈਆ ਨਹੀਂ ਲੈਣਾ।
ਹੂੰ ਹੂੰ
ਕਈ ਬਹੁਤ ਸਾਰੇ ਮੁੰਡਿਆਂ ਨੇ ਬਾਹਰੋਂ ਫੋਨ ਕਾਲ ਕੀਤੀਆਂ, 10-12 ਮੁੰਡਿਆਂ ਨੇ ਮੇਰੇ ਇੱਕ ਦੋ ਏਰੀਏ ਦੇ ਆ ਜਿਹੜੇ PR ਮੁੰਡੇ, ਇੱਧਰੋਂ ਕੁੜੀਆਂ ਉਹਨਾਂ ਨੇ ਲਈਆਂ ਵੀ ਸਿਆਣੀ ਹੋਵੇ, 1 ਰੁਪਈਆ ਨਹੀਂ ਲੈਣਾ, ਤਾਂ ਬਾਹਰ ਜਾ ਕੇ ਉਹ ਵੀ ਮੁੱਕਰ ਰਹੀਆਂ, ਉਹ ਹੋਰ ਪਾਸੇ ਰਿਲੇਸ਼ਨ ਬਣਾ ਲਏ ਉਹਨਾਂ ਨੇ।
ਹੂੰ ਹੂੰ ਜੀ। ਹੂੰ ਹੂੰ ਹੂੰ
ਇੱਦਾਂ ਦੇ ਸੀਨ ਹੋ ਰਿਹਾ ਅੱਜ ਦੇ ਟਾਈਮ ਦੇ ਵਿੱਚ। ਲੋਕ ਮੁੰਡੇ ਅੱਜ ਦੇ ਨਾਲ ਵਿਆਹ ਕਰਵਾਉਣ ਤੋਂ ਡਰ ਰਹੇ ਆ, ਭਾਵੇਂ ਲਵ ਮੈਰਿਜ ਭਾਵੇਂ ਅਰੇਂਜ ਮੈਰਿਜ। ਕਈ ਕੁੜੀਆਂ ਬੱਚੇ ਹੋਣ ਤੋਂ ਬਾਅਦ ਵੀ ਮੁੱਕਰ ਰਹੀਆਂ, ਬੱਚੇ ਹੋਣ ਤੋਂ ਬਾਅਦ। ਇੰਨੇ ਹਾਲਾਤ ਮਾੜੇ ਹੋ ਗਏ ਆ।
ਅਸਲ ਇਹਨਾਂ ਕਹਾਣੀਆਂ ਦੇ ਮਗਰ ਸਭ ਤੋਂ ਜ਼ਿਆਦਾ ਮਤਲਬ ਜੇ ਕੋਈ ਗੱਲ ਨਿਕਲ ਸਿੱਟਾ ਨਿਕਲਦਾ ਤਾਂ ਨਜਾਇਜ਼ ਰਿਸ਼ਤਿਆਂ ਦਾ ਹੀ ਨਿਕਲਦੀ ਹੈ।
ਨਜਾਇਜ਼ ਰਿਸ਼ਤਿਆਂ ਦਾ, ਮਾਂ ਪਿਓ ਦੀ ਕੁੜੀਆਂ ਨੂੰ ਜ਼ਿਆਦਾ ਖੁੱਲ੍ਹ, ਇਹ ਕਾਰਨ ਆ ਇਹਦਾ ਮੇਨ।
ਨਹੀਂ ਤਾਂ ਮਾਂ-ਬਾਪ ਅਕਸਰ ਹੀ ਪਹਿਲਾਂ ਕਿਹਾ ਜਾਂਦਾ ਸੀ ਵੀ ਭਾਈ ਸਾਡੇ ਘਰੋਂ ਡੋਲੀ ਉੱਠੀ ਹੈ ਤੇ ਤੇਰੇ ਸਹੁਰਿਆਂ ਦੇ ਘਰੋਂ ਅਰਥੀ ਉੱਠੂਗੀ।
ਇਹ ਚੀਜ਼ ਆਂਦੇ ਸੀ। ਤੇ ਇੱਕ ਇਹ ਵੀ ਚੀਜ਼ ਆਂਦੇ ਸੀ ਵੀ ਜੇ ਜਵਾਈ ਤੋਂ ਬਿਨਾਂ ਸਾਡੇ ਘਰੇ ਆਈ ਤਾਂ ਹਿਸਾਬ ਲਾ ਲਈ ਵੀ ਜੇ ਆਉਣਾ ਤੂੰ ਉਹਦੇ ਨਾਲ ਹੀ ਆਉਣਾ, ਤੈਨੂੰ ਕੁੱਟੇ ਮਾਰੇ ਕੁਛ ਕਰੇ।
ਹੂੰ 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 ਸਹੀ ਹੈ।
ਇਹ ਚੀਜ਼ ਹੁੰਦੀ ਹੈ।
ਅੱਛਾ, ਲਗਾਤਾਰ ਨੌਜਵਾਨ ਸ਼ੋਸ਼ਣ ਦਾ ਸ਼ਿਕਾਰ ਹੋ ਰਹੇ ਆ, ਕਿਤੇ ਨਾ ਕਿਤੇ ਮਹਿਸੂਸ ਹੁੰਦਾ ਵੀ ਜਿਵੇਂ ਵੂਮਨ ਕਮਿਸ਼ਨ ਹੈ, ਕੋਈ ਮਰਦ ਕਮਿਸ਼ਨ ਵੀ ਬਣਨਾ ਚਾਹੀਦਾ?
ਮੈਂ ਜ਼ਰੂਰ ਕਹਿਣਾ ਚਾਹੂੰਗਾ, ਸਰਕਾਰ ਨੂੰ ਵੀ ਬੇਨਤੀ ਕਰਦਾ ਵੀ ਇਹ ਚੀਜ਼ ਅੱਜ ਦੇ ਟਾਈਮ ਦੇ ਵਿੱਚ ਜੋ ਮੁੰਡਿਆਂ ਦੇ ਨਾਲ ਜੈਨੋਸਾਈਡ ਹੋ ਰਿਹਾ, ਮੁੰਡੇ ਮਾਰ ਰਹੇ, ਡਿਪਰੈਸ਼ਨ ਦੇ ਵਿੱਚ ਕੁੜੀਆਂ ਮਰਾ ਰਹੀਆਂ, ਕਤਲ ਕਰਾ ਰਹੀਆਂ, ਜੋ ਸੁੱਖ ਨਾਲੇ ਦੇ ਵਿੱਚ ਹੋਇਆ, ਜੋ ਕਿੰਨਾ ਭਿਆਨਕ ਆ ਸਾਰੇ ਪੰਜਾਬ ਨੇ ਦੇਖਿਆ।
ਹੂੰ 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 ਹੂੰ
ਤਾਂ ਮੁੰਡਿਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ।
ਹੂੰ
ਕੁੜੀਆਂ ਦੇ ਹੱਕ ਦੇ ਵਿੱਚ ਵੂਮੈਨ ਕਮਿਸ਼ਨ ਬਣਿਆ, ਉਹ ਬਿਨਾਂ ਗੱਲ ਤੋਂ ਜੇ ਕੋਈ ਮੁੰਡਾ ਤੰਗ ਕਰਦਾ, ਦਾਜ ਦਹੇਜ ਮੰਗਦਾ, ਕੁੱਟਮਾਰ, ਉਹ ਆਪਦਾ ਪਰਚੇ ਕਰਾ ਰਹੀਆਂ ਮੁੰਡਿਆਂ ਦੇ, ਨਜਾਇਜ਼ ਝੂਠੇ ਪਰਚੇ ਕਰਾ ਰਹੀਆਂ।
ਹੂੰ ਹੂੰ ਹੂੰ
ਤਾਂ ਮੈਂ ਕਹਿਣਾ ਚਾਹੂੰਗਾ ਜ਼ਰੂਰ ਵੀ ਮੁੰਡਿਆਂ ਦੇ ਹੱਕ ਦੇ ਵਿੱਚ ਮੈਨ ਕਮਿਸ਼ਨ ਬਣਨਾ ਚਾਹੀਦਾ।
ਅੱਛਾ, ਜਿਹੜੇ ਕੋਈ ਲੋਕ ਕਹਿੰਦੇ ਜਿਵੇਂ ਸੁੱਖਣ ਵਾਲਾ ਕਤਲ ਹੀ ਹੋਇਆ, ਉਹ ਕਹਿੰਦੇ ਮਾਂ ਪਿਓ ਦਾ ਕਸੂਰ, ਜਿਵੇਂ ਆਮ ਅਕਸਰ ਹੀ ਕਿਸੇ ਨੌਜਵਾਨ ਦਾ ਆਪਦੀ ਪਤਨੀ ਨਾਲ ਝਗੜਾ ਹੁੰਦਾ, ਉਹਦੇ ਤਾਂ ਜਾ ਕੇ ਉਹਦੀਆਂ ਭੈਣਾਂ ਤੇ ਉਹਨਾਂ ਦੇ ਜਵਾਈਆਂ ਤੇ ਕਰੇ ਪਰਚੇ ਦਰਜ ਹੋ ਜਾਂਦੇ ਆ।
ਉਹਦੇ ਵਿੱਚ ਇਹ ਹੈ ਜੀ, ਜਦੋਂ ਕੁੜੀਆਂ ਦੇ ਹੱਕ ਦੇ ਵਿੱਚ ਕਾਨੂੰਨ ਆ, ਜੇ ਕੁੜੀ ਜਾ ਕੇ ਥਾਣੇ 'ਚ ਖੜ੍ਹ ਗਈ, ਮੈਂ ਇੱਦਾਂ ਕਰ ਲੂੰ, ਉਹ ਕਰ ਲੂੰ, ਕਈ ਸਾਡੇ ਕੋਲ ਕੇਸ ਆਏ, ਕੁੜੀਆਂ ਨੇ ਨਜਾਇਜ਼ ਕੱਪੜੇ ਪਾੜ ਕੇ ਇੱਦਾਂ ਕਰ ਲੂੰ, ਤਾਂ ਪੁਲਿਸ ਉਹਨਾਂ ਦੀ ਮਿੰਟ 'ਚ ਕਾਰਵਾਈ ਕਰ ਦਿੰਦੀ ਹੈ।
ਹੂੰ ਹੂੰ ਹੂੰ
ਜੇ ਮੁੰਡਾ ਜਾਂਦਾ ਧੱਕੇ ਖਾਂਦਾ ਫਿਰਦਾ, ਉਹਦੀ ਕੋਈ ਕਾਰਵਾਈ ਨਹੀਂ ਕਰਦੇ।
ਹੂੰ ਹੂੰ
ਤਾਂ ਜਿਹੜੇ ਮਾਂ ਪਿਓ ਆ, ਜੇ ਮਾਂ ਪਿਓ ਨੇ ਕੁੜੀਆਂ ਨੂੰ ਖੁੱਲ੍ਹ ਦਿੱਤੀ ਤਾਂ ਕੋਈ ਫੇਰ ਹੀ ਉਹ ਕੁੜੀ ਇਹੋ ਜਿਹਾ ਕਦਮ ਕਰੂਗੀ। ਜੋ ਮੇਰੇ ਨਾਲ ਠੱਗੀ ਮਾਰੀ ਆ, ਜੇ ਇਹੀ ਕਿਤੇ ਦਾ ਮਾਂ ਪਿਓ ਕਹਿੰਦਾ ਸਾਡੇ ਵੱਲੋਂ ਬੇਦਿਲ ਆ, ਸਾਨੂੰ ਨਾ ਲਾਈ ਫੋਨ, ਨਾ ਕੱਲ੍ਹ ਨੂੰ ਅਸੀਂ ਤੈਨੂੰ ਫੀਸ ਭੇਜਣੀ ਹੈ ਤੇ ਨਾ ਹੀ ਸਾਡੇ ਘਰੇ ਆਈ, ਤੇ ਕੁੜੀ ਕਿਵੇਂ ਗਲਤੀ ਕਰਦੀ?
ਹੂੰ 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 ਬਿਲਕੁਲ।
ਹੁਣ ਪਿੱਛੋਂ ਫੀਸਾਂ ਭੇਜਦੇ ਆ, ਇਹ ਸਾਰਾ ਕੁਝ ਉਹਦੇ ਨਾਲ ਰੋਜ਼ ਗੱਲਬਾਤ ਹੁੰਦੀ ਆ, ਠੀਕ ਹੈ ਜੀ। ਜ਼ਮਾਨਤ ਦੀ ਖਾਤਰ ਭੱਜੇ ਫਿਰਦੇ ਵੀ ਸਾਨੂੰ ਜ਼ਮਾਨਤ ਮਿਲ ਜੇ, ਵੀ ਖਣੀ ਖਹਿੜਾ ਛੁੱਟ ਜੋ, ਵੀ ਇਹਨਾਂ ਨੂੰ ਪੁੱਛਣ ਵਾਲਾ ਹੋਵੇ ਜ਼ਮਾਨਤ ਜੇ ਮਿਲ ਵੀ ਜਾਂਦੀ ਆ ਤੇ ਉਹਦੇ ਬਾਅਦ ਕੇਸ ਚੱਲੂਗਾ, ਜੋ ਪ੍ਰੂਫ ਪਏ ਆ ਅਦਾਲਤਾਂ।
ਤੁਹਾਡੇ ਕੇਸ, ਮਤਲਬ ਤੁਹਾਡੇ ਕੇਸ, ਤੁਹਾਡੀ ਨੁਕਸਾਨ ਦੀ ਭਰਪਾਈ ਕਰਨ ਵੱਲ ਕੋਈ ਧਿਆਨ ਨਹੀਂ ਦੇ ਰਹੇ ਆਪਦਾ ਹੀ।
ਨਹੀਂ ਨਹੀਂ, ਇਹ ਤਾਂ ਆਪਦੇ ਬਸ ਵੀ ਠੱਗੀ ਮਾਰ ਲਈ ਤੇ ਸਾਨੂੰ ਜ਼ਮਾਨਤ ਮਿਲ ਜੇ, ਬਸ ਇਹਦੇ ਨਾਲ ਘਰੇ ਬਹਿ ਜਾਂਗੇ ਟਿਕ ਕੇ, ਵੀ ਮੁੰਡਾ ਆਪੇ ਧੱਕੇ ਖਾਂਦਾ ਤੁਰਿਆ ਫਿਰ ਆਊ, ਬਸ ਇਹ ਚੀਜ਼ ਆ ਇਹਨਾਂ ਦੀ।
ਅੱਛਾ, ਇਹਨਾਂ ਮਾਮਲਿਆਂ ਨਾਲ ਕਿਤੇ ਨਾ ਕਿਤੇ ਇਹ ਗੱਲਾਂ ਵੀ ਸਾਹਮਣੇ ਆਉਂਦੀਆਂ ਹੈਗੀਆਂ ਵੀ ਜਿਹੜੀਆਂ ਕਈ ਗਰੀਬ ਘਰਾਂ ਦੀਆਂ ਕੁੜੀਆਂ ਸੀ, ਜਿਹੜੇ ਪੈਸੇ ਨਹੀਂ ਲਾ ਸਕਦੇ, ਕੈਨੇਡਾ ਨਹੀਂ ਜਾ ਸਕਦੇ, ਬਾਹਰ ਵਿਦੇਸ਼ ਨਹੀਂ ਜਾ ਸਕਦੇ, ਉਹਨਾਂ ਨੂੰ ਮੁੰਡੇ ਵਾਲੇ ਪੈਸੇ ਲਾ ਦਿੰਦੇ, ਕਿਤੇ ਨਾ ਕਿਤੇ ਉਹਨਾਂ ਦਾ ਵੀ ਕੰਮ ਖਰਾਬ ਕਰਤਾ, ਉਹਨਾਂ ਦਾ ਵੀ ਅਗਰ ਮਤਲਬ ਜਿਵੇਂ ਕਹਿੰਦੇ ਵੀ ਘਿਓ ਪਾਣੀ
ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ, ਮੈਂ ਇਹ ਸਾਰੀਆਂ ਕੁੜੀਆਂ ਵੀ ਨਹੀਂ ਮਾੜੀਆਂ, ਬਹੁਤ ਸਾਰੀਆਂ 100 ਦੇ ਵਿੱਚੋਂ ਜੋ ਅੰਕੜੇ ਕੱਢੇ ਆ ਨਿਕਲ ਵੀ ਰਹੇ ਆ, 100 ਚੋਂ 90% ਤਾਂ ਕੁੜੀਆਂ ਗਲਤ ਹੀ ਆ ਜੋ ਅਸੀਂ ਕੱਢੇ ਆ।
ਬਿਲਕੁਲ। ਅੱਛਾ, 90% ਤੇ ਕਰਮ ਕਰੋ।
90% ਅਸੀਂ 100% ਕਹਿ ਸਕਦਾ ਮੈਂ, ਸ਼ੋਰਟ ਹੀ ਆ।
ਹੂੰ ਹੂੰ
10% ਕੁੜੀਆਂ ਸਹੀ ਆ, ਜਿਹੜੀਆਂ 10% ਕੁੜੀਆਂ ਸਹੀ ਆ ਉਹਨਾਂ ਨੂੰ ਮੁੰਡੇ ਗਲਤ ਮਿਲ ਰਹੇ ਆ, ਉਹਨਾਂ ਨਾਲ ਠੱਗੀ ਵੱਜੀ ਜਾਂਦੀ ਆ, ਉਹ ਕੁੜੀਆਂ ਵੀ ਪਰੇਸ਼ਾਨ ਆ।
ਹੂੰ ਉਹਨਾਂ ਨਾਲ ਹੀ ਵੱਜ ਰਹੀ ਹੈ, ਮਤਲਬ ਸਹੀ ਥਾਂ ਤੇ ਮੇਲ ਨਹੀਂ ਮਿਲ ਰਿਹਾ।
ਮੇਲ ਹੁਣ ਕਿੱਥੇ 90% ਕਿੱਥੇ 10%, ਜੇ 50-50 ਹੋਵੇ ਤਾਂ ਫਿਰ ਮੇਲ ਹੋ ਜੇ।
ਹੂੰ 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 ਨਹੀਂ, ਜੇ ਆਪਾਂ ਗੱਲ ਕਰੀਏ, ਜਿਵੇਂ ਤੁਹਾਡਾ ਕੇਸ ਹੈ, ਇਹ ਵੀ ਮੇਨ ਇਹ ਕੇਸ ਹੋ ਰਿਹਾ ਨਜਾਇਜ਼ ਰਿਸ਼ਤਿਆਂ ਕਾਰਨ। ਜੇ 90% ਕੁੜੀਆਂ ਗਲਤ ਤੇ 90% ਮੁੰਡੇ ਵੀ ਗਲਤ ਹਨ। ਜਿਹੜੇ ਨਜਾਇਜ਼ ਰਿਸ਼ਤਿਆਂ 'ਚ 90% ਮੁੰਡੇ ਵੀ ਹੈਗੇ ਨਾ ਉਹਨਾਂ 'ਚ।
90% ਦੇ ਵਿੱਚ ਮੁੰਡੇ ਮੈਂ ਕਹਿੰਦਾ ਜੇ ਗਲਤ ਆ ਤਾਂ ਗਲਤ ਆ, ਉਹਨਾਂ ਨਾਲ ਠੱਗੀ ਵੱਜੀ।
ਹੂੰ
ਹੁਣ ਤੁਸੀਂ ਐਂ ਦੇਖੋ ਵੀ ਕਿੰਨੇ ਕੁੜੀਆਂ ਮੂਹਰੇ ਕਾਹਤੋਂ ਨਹੀਂ ਆਉਂਦੀਆਂ, ਜੇ ਕਹਿੰਦਾ ਠੱਗੀ ਵੱਜੀ ਮੂਹਰੇ ਆਉਣ।
ਹੂੰ ਹੂੰ ਹੁਣ ਜਿਵੇਂ ਤੁਹਾਡੇ ਵਾਲੇ ਕੇਸ 'ਚ ਹੈ, ਤੁਹਾਡੇ ਵਾਲੇ ਕੇਸ 'ਚ ਵੀ ਇੱਕ ਨਜਾਇਜ਼ ਰਿਸ਼ਤਾ ਹੋਣ ਕਾਰਨ ਹੀ ਉਹ ਵੀ ਤੁਹਾਡਾ ਕੋਈ ਮੁੰਡਾ ਹੀ ਘਰ ਖਰਾਬ ਕਰ ਰਿਹਾ ਮਤਲਬ।
ਕਰ ਮੁੰਡਾ ਰਿਹਾ, ਪਰ ਉਹ ਕੁੜੀ ਸੋਚੇ, ਕੁੜੀ ਨੂੰ ਸੋਚਣਾ ਚਾਹੀਦਾ ਵੀ ਮੈਂ ਲਾਇਆ ਤਾਂ ਕੁੜੀ ਤੇ ਆ, ਵਿਆਹ ਮੇਰੇ ਨਾਲ ਕੁੜੀ ਨੇ ਕਰਾਇਆ, ਮੁੰਡੇ ਨੂੰ ਤਾਂ ਮੈਂ ਕੁਝ ਕਹਿ ਨਹੀਂ ਸਕਦਾ, ਉਹਦਾ ਕੁੜੀ ਸੋਚੇ।
ਹਾਂ, ਕੁੜੀ ਨੂੰ ਸੋਚਣਾ ਚਾਹੀਦਾ ਮੇਰੇ ਤੇ ਪੈਸੇ ਲਾਇਆ, ਮੁੰਡੇ ਤੇ ਤਾਂ ਤੁਸੀਂ ਕੋਈ ਲਾਇਆ ਵੀ ਨਹੀਂ, ਲਾਇਆ ਤਾਂ ਕੁੜੀ ਤੇ ਪੈਸੇ। ਹੂੰ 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 ਆਓ, ਉਹ ਤਾਂ ਉਹਨੂੰ ਸੋਚਣਾ ਚਾਹੀਦਾ ਵੀ ਮੈਂ ਗੁਰੂ ਮਹਾਰਾਜ ਦੀ ਹਾਜ਼ਰੀ 'ਚ ਲਾਵਾਂ ਲਈਆਂ।
ਹਜ਼ੂਰੀ 'ਚ ਲਾਵਾਂ ਲਈਆਂ ਵੀ ਮੈਂ, ਉਹ ਤਾਂ ਕੁੜੀ ਸੋਚਣ ਦਾ ਹੱਕ ਆ ਨਾ, ਕੁੜੀ ਦੇ ਸੋਚਣ ਦਾ।
ਅੱਛਾ, ਅਸੀਂ ਗੁਰੂ ਗ੍ਰੰਥ ਸਾਹਿਬ ਸਾਡੇ ਮਤਲਬ ਬਹੁਤ ਉੱਚਾ ਸਥਾਨ ਆ ਸਾਡਾ ਗੁਰੂ ਗ੍ਰੰਥ ਸਾਹਿਬ 'ਚ ਅਸੀਂ ਸ਼ਰਧਾ ਰੱਖਦੇ ਹਾਂ ਸਾਰੇ। ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਲਾਵਾਂ ਲੈ ਕੇ ਮੁੱਕਰ ਜਾਣਾ ਕਿਤੇ ਨਾ ਕਿਤੇ ਗੁਰੂ ਨਾਲ ਵੀ ਧਰੋਹ ਕਮਾਉਣਾ ਹੀ ਹੈ।
ਗੁਰੂ ਨਾਲ ਵੀ ਧਰੋਹ ਕਮਾਈ ਜਾਂਦੀਆਂ। ਮੈਂ ਇਹ ਸਿੱਖ ਜਥੇਬੰਦੀਆਂ ਉਹਨਾਂ ਨੂੰ ਵੀ ਕਹਿਣਾ ਚਾਹੂੰਗਾ, ਅੱਜ ਦੇ ਟਾਈਮ ਦੇ ਵਿੱਚ ਇਹ ਚੀਜ਼ ਬਹੁਤ ਵੱਧ ਰਹੀ ਹੈ। ਜੇ ਕੋਈ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈਂਦਾ, ਉਹਦੇ ਲਈ ਆਪਣੀ ਅਕਾਲ ਤਖਤ ਦਾ ਜਥੇਦਾਰ ਸਿੱਖ ਜਥੇਬੰਦੀਆਂ ਨੂੰ ਉਹਨਾਂ ਨੂੰ ਵੀ ਕੋਈ ਐਕਸ਼ਨ ਲੈਣਾ ਚਾਹੀਦਾ।
ਹੂੰ
ਇਹ ਇਹਨਾਂ ਨੇ ਇੱਕ ਮਖੌਲ ਬਣਾ ਲਿਆ, ਲਾਵਾਂ ਲੈ ਲਓ ਮੁੱਕਰ ਜੋ, ਫੇਰ ਵਿਆਹ ਕਰਾ ਲਓ, ਲਾਵਾਂ ਲੈ ਲਓ ਮੁੱਕਰ ਜੋ। ਮੈਂ ਇੱਕ ਹੋਰ ਚੀਜ਼ ਕਹਿਣਾ ਚਾਹੂੰਗਾ, ਜੋ ਆਪਣੇ ਵਿਆਹ ਹੋ ਰਹੇ ਆ ਹਿੰਦੂ ਮੈਰਿਜ ਐਕਟ ਦੇ ਅਧੀਨ ਹੋ ਰਹੇ ਆ, ਹਿੰਦੂ ਮੈਰਿਜ ਐਕਟ ਦੇ ਅਧੀਨ ਆਪਣੇ ਤਲਾਕ ਹੋ ਰਹੇ ਆ, ਰਜਿਸਟਰਡ ਵੀ ਉਵੇਂ ਹੋ ਰਿਹਾ।
ਰਜਿਸਟਰਡ ਵੀ ਹੋਰ
ਆਪਣਾ ਸਿੱਖ ਜਥੇਬੰਦੀਆਂ ਨੂੰ ਇਹ ਵੀ ਕਹਿਣਾ ਚਾਹੂੰਗਾ, ਆਪਣਾ ਸਿੱਖ ਮੈਰਿਜ ਐਕਟ ਉਹਦੇ ਲਈ ਆਵਾਜ਼ ਉਠਾਉਣੀ ਚਾਹੀਦੀ ਆ, ਕਿਉਂਕਿ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਆਪਾਂ ਜੇ ਦੇਖੀਏ, ਮਹਾਰਾਜ ਦੀ ਹਜ਼ੂਰੀ 'ਚ ਆਪਾਂ ਵਿਆਹ ਹੁੰਦੇ ਵੇਖੇ, ਕਿਤੇ ਤਲਾਕ ਹੁੰਦੇ ਤਾਂ ਨਹੀਂ ਵੇਖੇ।
ਨਹੀਂ ਵੇਖੇ ਜੀ। ਅੱਛਾ, ਇਹਦੇ ਵਿੱਚ ਸਾਰਿਆਂ ਨਾਲੋਂ ਵੱਡਾ ਗੱਲ ਹੈ ਵੀ ਸਾਡੀ ਸਿੱਖ ਜਥੇਬੰਦੀਆਂ ਨੂੰ ਇਸ ਗੱਲ ਤੋਂ ਅੱਖਾਂ ਖੋਲ੍ਹਣੀਆਂ ਚਾਹੀਦੀਆਂ ਕਿ ਕਿਵੇਂ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਇਸ ਤਰ੍ਹਾਂ ਦਾ।
ਇਹ ਜ਼ਰੂਰ ਜੀ ਖੋਲ੍ਹਣੀਆਂ ਚਾਹੀਦੀਆਂ, ਕਿਉਂਕਿ ਕਈ ਹੁਣ ਕਈ ਕਿਸੇ ਦਾ ਵਿਆਹ ਹੋਇਆ ਹੁੰਦਾ, ਕਈ ਦੂਜਾ ਵਿਆਹ ਵੀ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਲਾਵਾਂ ਲੈ ਕੇ ਉੱਥੋਂ ਸਰਟੀਫਿਕੇਟ ਬਣਾ ਲੈਂਦੇ ਆ, ਫਿਰ ਤਾਂ ਉਹਨਾਂ ਨੂੰ ਪਹਿਲਾਂ ਜੋ ਉੱਥੇ ਲਾਵਾਂ ਲੈਂਦਾ ਉਹਦਾ ਪ੍ਰੋਪਰ ਜਾਣਕਾਰੀ, ਆਧਾਰ ਕਾਰਡ ਵਗੈਰਾ ਲੈ ਕੇ ਇਨਵੈਸਟੀਗੇਸ਼ਨ ਕੀਤੀ ਜਾਵੇ ਪਹਿਲਾਂ ਵੀ ਤੁਹਾਡਾ ਪਹਿਲਾਂ ਵਿਆਹ ਤਾਂ ਨਹੀਂ ਹੋਇਆ, ਪਿੰਡੋਂ ਪੰਚਾਇਤ ਤੋਂ ਪਤਾ ਕੀਤਾ ਜਾਵੇ।
ਹੂੰ ਅੱਛਾ,
ਇੱਦਾਂ ਬਹੁਤ ਚੀਜ਼ਾਂ ਹੋ ਰਹੀਆਂ।
ਬਿਲਕੁਲ। ਅੱਛਾ, ਲਾਸਟ ਸਵਾਲ ਹੈ, ਜਿਵੇਂ ਤੁਹਾਡੇ ਵਾਲਾ ਮਾਮਲਾ ਹੋ ਗਿਆ, ਤੁਸੀਂ ਹੁਣ ਪੈਸੇ ਵੀ ਲਾਤੇ, ਤੁਹਾਡੀ ਪਤਨੀ ਬਾਹਰ ਜਾ ਕੇ ਉਹ ਤਾਂ ਲਿਵਿੰਗ 'ਚ ਵੀ ਰਹੀ ਜਾਂਦੀ ਹੈ, ਤੇ ਤੁਹਾਡਾ ਮਤਲਬ ਤੁਸੀਂ ਤੁਹਾਡੀ ਜ਼ਿੰਦਗੀ ਬਰਬਾਦ ਹੈ, ਤੁਸੀਂ ਵਿਆਹ ਕਰਾਉਣ ਤੋਂ ਵੀ ਬੈਠੇ ਹੋ, ਅਗਲਾ ਮੈਰਿਜ ਕਰਾਉਣ ਵਾਸਤੇ ਹੁਣ ਤੁਸੀਂ ਇੱਕ ਤਰ੍ਹਾਂ ਦੇ ਦਹਾਜੂ ਵੀ ਬਣ ਗਏ, ਦਾ ਮਤਲਬ ਇਹ ਵੀ ਹੋ ਗਿਆ ਵੀ ਇਹ ਦਹਾਜੂ ਹੈ, ਤੇ ਹਜੇ ਐ ਨਹੀਂ ਪਤਾ ਤੁਹਾਡਾ ਮਾਮਲਾ ਨਿਬੜੂ ਕਦੋਂ ਕਦੋਂ, ਤੇ ਮਾਂ ਪਿਓ ਚਿੰਤਤ ਆ ਵੀ ਹੁਣ ਮੁੰਡੇ ਦੀ ਜ਼ਿੰਦਗੀ ਵਿੱਚ ਬਿਲਕੁਲ ਬਰਬਾਦ ਹੈ।
ਹੂੰ ਹੂੰ ਹਾਂਜੀ ਹਾਂਜੀ ਨਿਬੜੂਗਾ ਤਾਂ। ਹਾਂਜੀ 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 ਹਾਂਜੀ।
ਇਸ ਤਰ੍ਹਾਂ ਕਈ ਮਤਲਬ ਵੀ ਨੌਜਵਾਨ ਪਿਸ ਰਹੇ ਆ। ਸੋ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਅਸੀਂ ਇਹੀ ਹੈ ਕੁੜੀਆਂ ਦੇ ਮਾਪਿਆਂ ਨੂੰ ਅਪੀਲ ਹੈ ਕਿ ਆਪਣੀਆਂ ਧੀਆਂ ਨੂੰ ਸੋਚ ਸਮਝ ਕੇ ਸਮਝਾ ਕੇ ਵਿਦੇਸ਼ ਭੇਜਣਾ ਚਾਹੀਦਾ ਤਾਂ ਕਿ ਕਿਸੇ ਨੌਜਵਾਨ ਦੀ ਜ਼ਿੰਦਗੀ ਬਰਬਾਦ ਨਾ ਹੋਵੇ, ਕਿਉਂਕਿ ਅਜਾਈਂ ਮਾਂ ਪੁੱਤ ਲੋਕ ਮਾਵਾਂ ਦੇ ਪੁੱਤ ਜਾ ਰਹੇ ਆ। ਸਰਕਾਰਾਂ ਨੂੰ ਵੀ ਚਾਹੀਦਾ, ਜਿਵੇਂ ਗੱਲਾਂ ਤਾਂ ਵੱਡੇ ਵੱਡੇ ਦਾਅਵੇ ਕਰਦੀਆਂ ਅਸੀਂ ਨੌਜਵਾਨਾਂ ਨੂੰ ਨਸ਼ਿਆਂ ਚੋਂ ਕੱਢਾਂਗੇ, ਇਹ ਕਰਾਂਗੇ, ਪਰ ਇਹਨਾਂ ਮਾਮਲਿਆਂ ਨਾਲ ਨੌਜਵਾਨ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਵੱਲ ਵੀ ਵੜ ਰਹੇ ਆ, ਖੁਦਕੁਸ਼ੀਆਂ ਵੀ ਕਰ ਰਹੇ ਆ, ਕੁਛ ਨੌਜਵਾਨੀ ਵਿਦੇਸ਼ ਚਲੀ ਗਈ। ਇੱਕ ਸਾਡੀ ਜਵਾਨੀ ਬਿਲਕੁਲ ਖਤਰੇ ਵਿੱਚ ਆਈ ਹੋਈ ਹੈ।